ਹੈਂ jassi ਆ ਰਹੀ ਐ।
ਹਾਏ ਭੈਣ ਆ ਗਈ।
ਲੈ ਕੁੜੇ jassi ਕਿਵੇਂ ਐ?
ਕਿਵੇਂ ਆ? ਵਧੀਆ, ਤੂੰ ਸੁਣਾ?
ਵਧੀਆ, ਠੀਕ ਠਾਕ। ਤੂੰ ਬੜਾ ਮੈਨੂੰ ਫੋਨ ਕਰਿਆ ਹੈ।
ਠੀਕ ਹੈ, ਵਧੀਆ।
ਆਪਾਂ ਤਾਂ ਵਿਆਹ ਤੋਂ ਬਾਅਦ ਦੋਵੇਂ ਭੈਣਾਂ ਇਕੱਠੀਆਂ ਜਾਇਆ ਕਰਾਂਗੀਆਂ ਪੇਕੇ। ਦੇਖ ਲੈ ਆ ਕੇ ਬਹਿ ਗਈ ਰਕਾਨ।
ਨਹੀਂ ਮੈਨੂੰ ਤਾਂ ਤੇਰਾ ਜੀਜਾ ਛੱਡ ਗਿਆ ਮਿੰਟਾਂ ਜਿਹਾਂ ਚ, ਪਤਾ ਹੀ ਲੱਗਿਆ ਮੈਨੂੰ ਵੀ ਕੱਲ ਆ ਕੱਲ ਆਈ ਸੀ।
ਕਦੋਂ? ਕਦੋਂ ਆਈ ਸੀ? ਅੱਛਾ।
ਹੋਰ ਹੋਰ ਤੂੰ ਸੁਣਾ ਕਿਵੇਂ ਐ?
ਠੀਕ ਆ ਮੈਂ ਤਾਂ ਵਧੀਆ।
ਜੀਜਾ ਠੀਕ ਹੈ, ਵਧੀਆ?
ਹਾਂ, ਉਹ ਵੀ ਠੀਕ ਨੇਗੇ।
ਅੱਛਾ, ਸੱਸ ਸਹੁਰਾ ਵਧੀਆ ਨੇ?
ਸਾਰੇ ਵਧੀਆ ਨੇ।
ਅੱਛਾ।
ਤੂੰ ਸੁਣਾ?
ਵਧੀਆ ਮੈਂ ਵੀ।
ਨਾ ਤੂੰ ਕੁੜੇ ਜਮੀ ਭੁੱਲ ਭੱਲ ਗਈ ਹੈ, ਮੈਨੂੰ ਫੋਨ ਤਾਂ ਕਰ ਦਿੰਦੀ ਮਾੜਾ ਮੋਟਾ ਵੀ ਭੈਣ ਮੈਂ ਆਉਂਗੀ।
ਭੁੱਲੀ ਨੀ ਪਹਿਲਾਂ ਤੈਨੂੰ ਰੋਜ਼ ਫੋਨ ਕਰਦੀ ਸੀ ਬਸ ਕੱਲ ਤੇਰਾ ਜੀਜਾ ਮਿੰਟਾਂ 'ਚ ਛੱਡ ਗਿਆ, ਮੈਂ ਆ ਗਈ ਫਿਰ।
ਹਮ
ਮੈਂ ਕਿਹਾ ਚੱਲ।
ਉਹ ਤਾਂ ਆਪਾਂ ਕੁਦਰਤੀ ਇਕੱਠੀਆਂ ਹੋ ਗਈਆਂ।
ਤੂੰ ਵੀ ਵਧੀਆ ਹੀ ਆ ਗਈ ਅੱਜ। ਹਾਂ
ਮੈਂ ਤਾਂ ਨਾ ਉਹ ਸੀਗਾ, ਮੈਨੂੰ ਵੀ ਤੇਰਾ ਜੀਜੇ ਹੀ ਛੱਡ ਕੇ ਗਿਆ ਗਾ ਹਾਂ ਲਾਂਗੇ ਬਰੇਟੇ।
ਫਿਰ ਆ ਜਾਂਦਾ ਨਾ ਘਰੇ।
ਉਹ ਤੈਨੂੰ ਪਤਾ ਹੀ ਹੈ ਆਉਣ ਵੇਲੇ ਆਊਗਾ। ਉਹ ਮਾੜਾ ਜਿਹਾ ਕੰਮ ਸੀਗਾ ਅੜੀਏ, ਆੜਤੀ ਤੇ ਜਾ ਕੇ ਆਉਣਾ ਸੀ ਮੈਂ ਕਿਹਾ ਜਾਣ ਵੇਲੇ ਮੈਨੂੰ ਪਿੰਡ ਛੱਡਿਆ ਉਹ ਮੈਂ ਕਿਹਾ ਚੱਲ ਚਾਰ ਪੰਜ ਦਿਨ ਮੈਂ ਲਾ ਆਉਂਗੀ ਮੈਂ ਕਿਹਾ ਲੈ ਉੱਥੇ ਜਾ ਕੇ jassi ਨੂੰ ਫੋਨ ਕਰੂੰਗੀ, ਤੂੰ ਆ ਜੀ, ਜੇ ਤੂੰ ਦੇਖਿਆ ਤੂੰ ਆਈ ਬੈਠੀ।
ਅੱਛਾ, ਕੰਮ ਸੀ ਅੱਛਾ ਹਾਂ ਚੱਲ ਵਧੀਆ ਹੈ। ਹੋਰ ਵਧੀਆ, ਚੱਲ ਆਪਾਂ ਮਿਲ ਗਏ।
ਹੋਰ ਭਾਬੀ ਹੋਰੀ ਕਿੱਧਰ ਗਈਆਂ ਕੁੜੇ?
ਭਾਬੀ ਹੋਰੀ ਅੰਦਰ ਹੋਣਗੇ। ਮਾਂ
ਇਹਨਾਂ ਨੂੰ ਵੀ ਦੱਸਿਆ ਨਹੀਂ ਹੈਗਾ, ਮੈਂ ਤਾਂ ਮਹਾ ਸਰਪ੍ਰਾਈਜ਼ ਦੇਵਾਂਗੀ।
ਦੱਸਿਆ ਨਹੀਂ?
ਨਾ ਵੀ ਤੂੰ ਬੋਲ ਮਾਰ ਤੂੰ ਬੋਲ ਮਾਰ।
ਮੈਂ ਵੀ ਨਹੀਂ ਦੱਸਿਆ ਸੀ ਮੈਂ ਵੀ ਆਈ ਆ ਗਈ। ਭਾਬੀ ਭਾਬੀ, ਬਾਈ ਮੈਨੂੰ ਲੱਗਦਾ ਅੰਦਰ ਹੀ ਹੋਣਾ। ਆ ਗਈ
ਲਵਪ੍ਰੀਤ ਆ ਰਹੀ ਹੈ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕਿਵੇਂ ਲਵਪ੍ਰੀਤ?
ਠੀਕ ਹੈ, ਵਧੀਆ, ਤੁਸੀਂ ਸੁਣਾਓ?
ਹਾਂ ਠੀਕ ਆ, ਬਹਿ ਜਾ, ਪਾਣੀ ਲਿਆਉਣੀ ਆ ਮੈਂ।
ਹਾਂ ਲਿਆ ਦੋ।
ਮੈਨੂੰ ਵੀ ਲਿਆ ਦੇ ਭਾਬੀ।
ਦੇਖ ਲੈ ਭਾਬੀ ਨੂੰ ਤਾਂ ਬਾਲਾ ਹੀ ਚਾਅ ਹੈ ਆਪਣੇ ਆਇਆਂ ਦਾ।
ਹੋਰ ਆ ਬਾਲੀ ਵਧੀਆ ਵਿਚਾਰੀ ਕਿੰਨਾ ਤਾਂ ਮੋਹ ਕਰਦੀ ਆ ਆਪਣਾ ਨਹੀਂ ਕੌਣ ਕਰਦੀ ਹੁੰਦੀ ਆ ਭਾਬੀ ਹਨਾ।
ਨਹੀਂ ਉਹ ਤਾਂ ਵਧੀਆ ਹੈ ਹਨਾ। ਹੋਰ, ਮੋਹ ਤਾਂ ਬਹੁਤ ਕਰਦੀ ਹੈ jassi ਤੂੰ ਤਾਂ ਜਮੀ ਲਿੱਸੀ ਹੋ ਗਈ ਕੁੜੇ।
ਨਹੀਂ ਮੇਰੇ ਤਾਂ ਅੱਜ ਦਰਦ ਜਿਹਾ ਉੱਠੀ ਜਾਂਦਾ ਸੀ ਢਿੱਡ 'ਚ ਵੀ, ਤੇਜ਼ਾਬ ਜਿਹਾ ਵੱਧ ਗਿਆ।
ਤੇਜ਼ਾਬ ਲੈ ਘੱਟ ਖਾ ਲਿਆ ਕਰ ਫਿਰ।
ਹੋਰ ਆ ਘੱਟ ਨਹੀਂ
ਤੇਰਾ ਤਾਂ ਸ਼ੁਰੂ ਤੋਂ jassi ਕੁਵਾਰੀ ਹੁੰਦੀ ਤਾਂ ਆਹੀ ਕੁਛ ਰਹਿੰਦਾ ਹੈ।
ਨਿਕਾਹ ਨੂੰ ਰਾਤ ਮੈਂ ਰੋਟੀ ਸ਼ੱਕਰ ਨਾਲ ਖਾ ਲਈ ਉਹ ਸਵੇਰੇ ਦਰਦ ਉੱਠਣ ਲੱਗ ਗਿਆ ਉਹਦੇ ਨਾਲ, ਤੇਜ਼ਾਬ ਜਿਹਾ ਵੱਧ ਗਿਆ ਮੇਰਾ।
ਹਾਂ। ਲੈ ਦੱਸ ਨਾ, ਤੂੰ ਆਪਦੇ ਸਹੁਰੇ ਕੀ ਸ਼ੱਕਰ ਨਾਲੇ ਰੋਟੀ ਖਾਨੀ ਆ, ਦੇਸੀ ਘਿਓ ਪਾਇਆ ਹੋਣਾ। ਪੇਕੇ ਆ ਕੇ ਤਾਂ ਹੀ ਹੁੰਦਾ ਬਈ, ਜਿਹੜਾ ਕੁਛ ਮਿਲ ਜਾ ਉਹੀ ਖਾ ਲੇ ਬਸ ਬੰਦਾ।
ਦੇਸੀ ਘਿਓ ਕਿ ਥੋੜਾ ਪਾਇਆ ਭਾਬੀ ਨੇ, ਇੰਨਾ ਡੇਗਤਾ ਵਿੱਚ, ਤਾਂ ਹੀ ਤਾਂ ਤੇਜ਼ਾਬ ਵੱਧ ਗਿਆ।
ਨੀ ਭਾਬੀ ਫਿਰ ਮੋਹ ਕਰਦੀ ਐ ਵੀ ਨਣਦਾਂ ਚੱਲ ਦੋ ਚਾਰ ਦਿਨ ਤਾਂ ਆਉਂਦੀਆਂ ਨੇ, ਕਿਹੜਾ ਰੋਜ਼ ਹੀ ਆਉਂਦੀਆਂ ਨੇ।
ਹੋਰ ਆ, ਉੱਥੇ ਸੱਸ ਦਾ ਤੈਨੂੰ ਪਤਾ ਹੀ ਹੈ, ਸੱਸ ਕਿੱਥੇ ਪਾਉਂਦੀ ਹੁੰਦੀ ਹੈ ਬਈ।
ਐ ਵੀ ਗੱਲ ਐ। ਹਾਂ ਉਹ ਤਾਂ ਹੈ। ਹੋਰ ਸੁਣਾ ਤੂੰ ਤਾਂ jassi ਜਮੀ ਲਿੱਸੀ ਹੋ ਗਈ ਨੀ, ਮੈਂ ਇੰਨਾ ਕੰਮ ਕਰਦੀ ਆ, ਦੇਖ ਲੈ ਲਿੱਸੀ ਤਾਂ ਭਾਬੀ ਮੈਂ ਨਹੀਂ ਹੋਈ ਹੈਗੀ।
ਹਮ, ਕੰਮ ਕੀ ਸਾਡੇ ਥੋੜੇ ਨੇ।
ਹੋ ਲਵਪ੍ਰੀਤ ਤੂੰ ਫੋਨ ਫੋਨ ਕਰ ਦਿੰਦੀ ਅੱਡੇ ਤੋਂ ਲੈ ਆਉਂਦੇ ਤੈਨੂੰ।
ਫੋਨ ਮੈਂ ਭਾਬੀ ਤੁਹਾਨੂੰ ਸਰਪ੍ਰਾਈਜ਼ ਦਿੱਤਾ ਅੱਜ।
ਹੂੰ
ਉਹ ਨਾ ਉਹਨਾਂ ਨੇ ਜਾਣਾ ਸੀਗਾ ਕਿਤੇ, ਤੇ ਮੈਂ ਕਿਹਾ ਜਾਣ ਵੇਲੇ ਤੁਸੀਂ ਮੈਨੂੰ ਛੱਡ ਦਿਓ ਪਿੰਡ, ਦੋ ਚਾਰ ਦਿਨ ਲਾਉ। ਆਉਣ ਨਹੀਂ ਸੀ ਦਿੰਦੇ, ਕਹਿੰਦੇ ਆਪਣੇ ਕਿਹੜੇ ਕੋਈ ਜਵਾਕ ਜੱਲਿਆ, ਕਹਿੰਦੇ ਤੈਨੂੰ ਤਾਂ ਰੋਜ਼ ਛੁੱਟੀ ਹੁੰਦੀਆਂ ਨੇ
ਲੈ
ਚੱਲ ਵਧੀਆ ਕੀਤਾ।
ਸਤਿ
ਆ ਗਿਆ ਬਾਈ ਵੀ
ਰੌਣਕ ਲੱਗ ਰਹੀ ਹੈ ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਸ਼੍ਰੀ ਅਕਾਲ ਬਾਈ।
ਗੁਰਦੁਆਰੇ ਗਏ ਸੀ ਬਾਈ।
ਠੀਕ ਹੈ ਵਧੀਆ
ਹਾਂ, ਤੂੰ ਕਦੋਂ ਆਈ?
ਆ ਹੁਣੀ ਤੇਰੇ ਮੂਹਰੇ ਮੂਹਰੇ ਆ ਕੇ ਬੈਠੀ ਆ।
ਲੈ।
ਚੱਲ ਵਧੀਆ।
ਨਾ ਫੋਨ ਨਾ ਫੋਨ, ਮੈਂ ਅੱਡੇ ਤੋਂ ਲੈ ਆਉਂਦਾ ਜੇ ਫੋਨ ਕਰ ਦਿੰਦੀ।
ਲੈ ਬਾਈ ਨੂੰ ਵੀ ਬਿਠਾ ਲਓ ਇੱਧਰ ਆ।
ਅੱਡੇ ਤੋਂ ਤਾਂ ਮੈਨੂੰ ਮਿਲ ਗਿਆ ਸੀ ਮੁੰਡਾ, ਬਾਹਰ ਚਲਾ ਗਿਆ ਸੀ।
ਅੱਛਾ।
ਹਾਂ।
ਸਬੱਬ ਨਾਲ ਦੋਏ ਭੈਣਾਂ ਇਕੱਠੀਆਂ ਹੋ ਗਈਆਂ।
ਬਹਿ ਜਾ ਬਾਈ। ਇੱਧਰ ਹੋ ਜਾ ਭੈਣੇ, ਬਾਈ ਬਹਿ ਜਾਊਗਾ। ਲਓ ਤੋ ਵਗ ਗਿਆ ਅੰਦਰ
ਕੁਰਸੀ ਚੱਕ ਲਿਆ।
ਭਾਬੀ ਦੇਖ ਲੈ jassi ਨੇ ਬੜੀ ਚੰਗੀ ਕਰੀ ਮੇਰੇ ਨਾਲ। ਬਹੁਤ ਬਦਲ ਗਈ ਤੂੰ ਤਾਂ ਵਿਆਹ ਤੋਂ ਬਾਅਦ jassi ਆਪਣਾ ਤਾਂ ਤੰਨੇ ਭੈਣ ਭਾਈਆਂ 'ਚ ਇੰਨਾ ਪਿਆਰ ਤੀਗਾ।
ਨੀ ਬਦਲੀ ਕਾਹਨੂੰ ਆ ਤੈਨੂੰ ਦੱਸੀ ਤਾਂ ਜਾਨੀ
ਕੀ ਹੋ ਗਿਆ
ਬਾਈ ਦੇਖ ਲੈ ਬਦਲ ਗਈ ਮੈਨੂੰ ਐ ਵੀ ਨਹੀਂ ਫੋਨ ਕਰਿਆ ਵੀ ਮੈਂ ਆਉਂਗੀ Lovepreet ਤੂੰ ਉਦਾਂ ਹੀ ਆ ਜੀ।
ਆ
ਮੈਂ ਤਾਂ ਉਰੇ ਆ ਕੇ ਦੇਖਿਆ ਵੀ jassi ਆ ਰਹੀ ਹੈ।
ਓਹੋ ਇਹ ਆਪ ਕਾਹਨੂੰ ਆਈ ਐ? ਇਹ ਤਾਂ ਇਹਦੀ ਸੱਸ ਬਾਲਾ ਤੰਗ ਕਰਦੀ ਐ ਇਹਨੂੰ।
ਕਦੋਂ ਦੱਸੀ ਜਾਨੀ ਆ ਭਾਬੀ?
ਸੱਸ ਤੰਗ ਕਰਦੀ ਐ
ਤੂੰ ਕਾਹਨੂੰ ਦੱਸੀ ਜਾਨੀ ਆ ਭਾਬੀ? ਭੈਣ ਨੂੰ ਟੈਨਸ਼ਨ ਹੋ ਜੂਗੀ ਵਾਧੂ
ਲੈ ਦੱਸਣ ਨੂੰ ਹੁਣ ਪੜਦੇ ਰਹਿੰਦੇ ਹੁੰਦੇ ਨੇ ਇਹ ਗੱਲਾਂ ਦੇ jassi ਤੂੰ ਤਾਂ ਉਹੀ ਕਰੀ
ਇਹ ਕਿਹੜਾ ਬਗਾਨੀ ਐ ਨਾਲੇ
ਟੈਨਸ਼ਨ ਨਹੀਂ ਹੋਊਗੀ ਬਾਈ ਭਾਈ
ਵੀ ਕੀ ਗੱਲ ਹੋ ਗਈ? ਕੋਈ ਗੱਲ ਤਾਂ ਦੱਸ ਦੋ।
ਉਹ ਕਾਂ ਨੂੰ ਇਹ ਕਹਿੰਦੀ ਵੀ ਮੇਰੀ ਸੱਸ ਤੇ ਮੇਰਾ ਸਹੁਰਾ ਅਹ ਵੀ ਜਦੋਂ ਮੈਂ ਕੋਈ ਕੰਮ ਕਰਦੀ ਆ ਵੀ ਹਰੇਕ ਕੰਮ 'ਚ ਟੋਕ ਟਕਾਵਾ ਹੁੰਦਾ ਮੈਨੂੰ ਗੱਲਾਂ ਸੁਣਾਉਂਦੇ ਰਹਿੰਦੇ ਨੇ
ਲਾਪੀ ਤੈਨੂੰ ਪਤਾ ਤਾਂ ਹੈਗਾ ਇਹਨੂੰ ਕੰਮ ਕਿੱਥੇ ਆਉਂਦੇ ਨਾ ਆਪਾਂ ਇਹ ਤੋਂ ਕਦੇ ਕਰਵਾਇਆ ਸੀਗਾ।
ਭੈਣੇ, ਮੈਂ ਕੰਮ ਕਦੇ ਕਰ- ਕਰਿਆ?
ਹੁਣ ਹੌਲੀ ਹੌਲੀ ਉੱਥੇ ਸਿੱਖੀ ਜਾਂਦੀ ਐ ਤੇ ਕਹਿੰਦੀ ਸੱਸ ਬਈ ਮੇਰੇ ਬਾਲਾ ਤੰਗ ਕਰਦੇ ਕਹਿੰਦੀ ਮੈਨੂੰ।
ਆਹੋ
ਨਾ ਹੁਣ ਤੂੰ ਲੜ ਕੇ ਆਈ ਆਂ ਉਰੇ।
ਹੋਰ ਕੀ ਕਰਦੀ? ਟਿਕਣੇ ਨਹੀਂ ਦਿੰਦੇ ਸੀ ਮੈਂ ਆ ਗਈ ਬਈ ਫਿਰ
jassi ਤੈਨੂੰ ਪਤਾ ਹੈ ਤੈਨੂੰ ਪਤਾ ਹੈ ਹਲੇ 8-9 ਮਹੀਨੇ ਹੋਏ ਨੇ ਤੇਰੇ ਵਿਆਹ ਨੂੰ। ਤੂੰ ਰੁੱਸ ਕੇ ਬੈਲੀ ਆ ਗਈ ਉਰੇ ਤਿੰਨ ਸਾਲ ਹੋ ਗਏ ਮੈਂ ਨਹੀਂ ਰੁੱਸ ਗਈ।
ਭਾਬੀ ਨੇ ਮੇਥੋਂ ਕੰਮ ਕਰਵਾਇਆ ਨਹੀਂ ਸੀ ਕਦੇ ਮੈਨੂੰ ਆਉਂਦਾ ਤਾਂ ਹੈ ਨਹੀਂ ਕੰਮ ਕਰਨਾ ਸਿੱਖੀ ਜਾਂਦੀ ਆ ਫਿਰ ਵੀ।
ਉਹ ਭਾਈ ਇਹਦੀ ਗਲਤੀ ਇੰਨੀ ਕੁ ਹੈ
8-9 ਮਹੀਨੇ ਹੋ ਗਏ ਤੂੰ ਹਾਲੇ ਕੰਮ ਕਰਨਾ ਨਹੀਂ ਸਿੱਖੀ। ਚੱਲ ਦੇ ਤੇਰੀ ਸੱਸ ਸਾਰਾ ਕੁਝ ਬੋਲਦੇ ਸੀ ਤੂੰ ਚੁੱਪ ਕਰ ਜਾਂਦੀ ਬੋਲੀ ਰੁੱਸ ਕੇ ਨਹੀਂ ਆਇਆ ਕਰਦੇ।
ਹੌਲੀ ਹੌਲੀ ਸਿੱਖ ਜੂੰਗੀ
ਫੋਨ ਵੀ ਨਹੀਂ ਕਰਿਆ
ਥੋੜਾ ਸੁਣਾਉਂਦੀ ਆ ਉਹ ਇੰਨਾ ਨਾ ਸੁਣਾਉਂਦੇ ਨੇ ਦੋਨੇ
ਕੱਲ ਤਾਂ ਫੋਨ ਨਹੀਂ ਕਰਿਆ ਕਿਸੇ ਨੂੰ।
ਫੋਨ ਤਾਂ ਕਰਿਆ ਇਹਨੇ ਨਹੀਂ ਜਦੋਂ ਇਹ ਉੱਥੋਂ ਆਈ ਹੈ।
ਹਾਂ।
ਇਹਦਾ ਹੱਕ ਨਹੀਂ ਤੇ ਇੱਕ ਵਾਰੀ ਫੋਨ ਤਾਂ ਕਰਦੀ ਉਰੇ ਵੀ ਭਾਈ ਮੈਨੂੰ ਐਂ ਕਹਿੰਦੇ ਨੇ। ਮੈਂ ਤੇ ਇਹਦੀ ਭਾਬੀ ਜਾ ਕੇ ਆਉਂਦੇ।
ਤੇ ਫੇਰ?
ਲੈ ਹੋਰ ਕੀ ਕਰਦੀ? ਜਦੋਂ ਮੈਨੂੰ ਘਰੋਂ ਧੱਕੇ ਮਾਰ ਕੇ ਬਾਹਰ ਕੱਢਤਾ ਮੈਂ ਆ ਗਈ ਪਈ ਫਿਰ।
ਧੱਕੇ ਮਾਰ ਕੇ ਘਰੋਂ ਬਾਹਰ ਕੱਢਤਾ? ਆ ਤਾਂ ਫਿਰ ਬਾਲੀ ਗਲਤ ਗੱਲ ਐ ਲੈ ਬਾਈ। jassi ਦੀ ਸੱਸ ਇਹੀ ਜੀ ਕਦੋਂ ਤੋਂ ਹੋ ਗਈ ਮੈਨੂੰ ਤਾਂ ਪਤਾ ਹੀ ਨਹੀਂ ਸੀ ਉਹ ਤਾਂ ਇੰਨੀ ਸਿਆਣੀ ਸੀਗੀ ਕੁੜੇ। ਤੈਨੂੰ ਐ ਰੱਖਦੀ ਸੀ ਥੇਲੀਆਂ ਤੇ ਚੱਕ ਕੇ।
ਮੈਂ ਵੀ ਇਹੀ ਕਹਿੰਨੀ ਆ ਵੀ ਪਹਿਲਾਂ ਤਾਂ ਕਿੰਨੀ ਚੰਗੀ ਬਣਦੀ ਸੀ ਹੁਣ ਤਾਂ ਉਹਨੇ ਇੱਕਦਮ ਆਪਦਾ ਰੂਪ ਦਿਖਾਤਾ।
ਨਾ ਫਿਰ ਕੱਲ ਦਾ ਉਹਨਾਂ ਨੇ ਫੋਨ ਫੋਨ ਕਰਿਆ ਹੀ ਨਹੀਂ ਵੀ ਤੂੰ ਬਾਗੀ jassi ਕਦੋਂ ਆਏਂਗੀ?
ਮੈਂ ਕਰਿਆ ਤੀ ਫੋਨ।
ਹੂੰ।
ਹੈਪੀ ਨੂੰ। ਜਦੋਂ ਉਹਨੂੰ ਫੋਨ ਕਰਿਆ ਮਾਂ ਭਾਈ ਦੱਸ ਵੀ ਹੁਣ ਤੂੰ ਤਾਂ ਬਾਹਰੇ ਰਹਿਣਾ ਵੀ ਮਾਸੀ ਹੋਰੀ ਐਂ ਕਰਦੇ ਨੇ।
ਹੂੰ।
ਉਹ ਕਹਿੰਦਾ ਵੀ ਉਹਨਾਂ ਦੀ ਤਾਂ ਕੋਈ ਗਲਤੀ ਹੀ ਨਹੀਂ। ਗਲਤੀ ਹੈ jassi ਚ ਉਹਨੇ ਤਾਂ ਇਹ ਗੱਲ ਕਹਿਤੀ ਉਹ ਕਹਿੰਦਾ ਵੀ ਮੇਰੀ ਮਾਂ ਬਿਮਾਰ ਸੀ ਵੀ ਉਹਨੇ ਇਹਨੂੰ ਕੰਮ ਨੂੰ ਕਹਿਤਾ ਵੀ ਇਹਨੇ ਤੋੜ ਕੇ ਜਵਾਬ ਦਿੱਤਾ ਵੀ ਮੈਥੋਂ ਤਾਂ ਹੁੰਦਾ ਨਹੀਂ ਵੀ ਇੱਥੋਂ ਗੱਲ ਵੱਧ ਗਈ।
ਹੁਣ ਆਪਦੇ ਆਪਦਿਆਂ ਨੂੰ ਥੋੜਾ ਕੋਈ ਮਾੜਾ ਕਹਿੰਦਾ ਹੁੰਦਾ ਹੈ।
ਹਾਂ ਉਹ ਤਾਂ ਮੇਰੀ ਗਲਤੀ ਕੱਢਣਗੇ ਹੁਣ
ਨਾ ਉਹ ਮੇਰੀ ਗੱਲ ਸੁਣ ਇੱਕ ਮਿੰਟ ਆ ਮੇਰੀ ਗੱਲ ਸੁਣ। ਕੰਮ ਤਾਂ ਇਹ ਪਹਿਲਾਂ ਵੀ ਨਹੀਂ ਕਰਦੀ ਤੀ ਇਹਨੂੰ ਕੋਈ ਕੰਮ ਤਾਂ ਕਰਨਾ ਆਉਂਦਾ ਨਹੀਂ ਇੰਨਾ ਤਾਂ ਮੈਨੂੰ ਪਤਾ ਹੈ। ਇਹ ਤਾਂ ਬਾਈ ਤੁਸੀਂ ਨੇ ਉਹੀ ਗੱਲ ਲਾਡਰੀ ਰੱਖੀ ਤੀਗੀ। ਪਹਿਲਾਂ ਮਾਂ ਨੇ ਲਾਡਲੀ ਰੱਖੀ ਤੀ ਕੰਮ ਤਾਂ ਸਾਰਾ ਉਰੇ ਮੈਂ ਹੀ ਕਰਦੀ ਹੁੰਦੀ ਤੀ। ਠੀਕ ਹੈ ਜੇ ਤੈਨੂੰ ਤੇਰੀ ਸੱਸ ਬਿਮਾਰ ਹੋ ਗਈ ਤੇ ਇੱਕ ਦਿਨ ਕੰਮ ਕਰ ਲੈਂਦੀ ਗਲਤੀ ਤੇਰੀ ਇਹ ਹੋਊਗੀ ਪੱਕਾ jassi ਹਾਂ ਨਾ ਤੂੰ ਹੌਲੀ ਹੌਲੀ ਹੋਰ ਕਦੋਂ ਸਿੱਖੇਂਗੀ?
ਹੌਲੀ ਹੌਲੀ ਸਿੱਖ ਜੂੰਗੀ ਕੰਮ ਮੈਂ ਕਿਹਾ ਸੀ ਮੰਮੀ ਨੂੰ ਹੌਲੀ ਹੌਲੀ ਸਿੱਖ ਜੂੰਗੀ।
ਬੁੜੀ ਹੋ ਕੇ ਕੰਮ ਸਿੱਖੇਂਗੀ ਤੂੰ ਤੂੰ ਪਿਆ- ਪਹਿਲਾਂ ਵਿਆਹ ਤੋਂ ਬਾਅਦ ਤੇਰਾ ਮੇਰੇ ਨਾਲ ਇਹੀ ਕੰਜਰ ਕਲੇਸ਼ ਰਹਿੰਦਾ ਤੀ ਕੰਮ ਪਿੱਛੇ।
ਓਹੋ Lovepreet ਕਿਵੇਂ ਮਰਜ਼ੀ ਹੈ ਚਾਹੇ ਆਪਣੀ jassi ਪਰ ਇੰਨੀ ਵੀ ਮਾੜੀ ਨਹੀਂ ਵੀ ਸੱਸ ਨਾਲ ਲੜ ਕੇ ਆਊਗੀ।
ਕੱਲ ਮੇਰਾ ਸਿਰ ਦੁਖੀ ਜਾਂਦਾ ਸੀ ਇੰਨਾ ਮੰਮੀ ਨੂੰ ਕਿਹਾ ਚਾਹ ਬਣਾ ਦੇ ਕੱਲੇ ਡੈਡੀ ਨੂੰ ਲਿਆ ਤੇ ਮੈਨੂੰ ਲਿਆ ਕੇ ਨਹੀਂ ਦਿੱਤੀ।
ਜਿਹੜੇ ਹਿਸਾਬ ਨਾਲ ਮੈਂ ਤੇਰੇ ਸੱਸ ਸਹੁਰਾ ਨੂੰ ਜਾਣਦੀ ਆ ਨਾ ਮੇਰੇ ਹਿਸਾਬ ਨਾਲ ਤਾਂ ਉਹ ਇਹੋ ਜਿਹੇ ਹੈ ਨਹੀਂ ਵੀ ਤੈਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦੇਣਗੇ।
ਨਹੀਂ ਹੈ ਕਿਉਂ ਨਹੀਂ ਮੈਨੂੰ ਪਤਾ ਮੈਂ ਕੱਟਦੀ ਉਹਨਾਂ ਨਾਲ ਤੂੰ ਇੱਕ ਦਿਨ ਜਾ ਕੇ ਦੇਖ ਉਹਨਾਂ ਨਾਲ ਕੱਟ ਕੇ ਦੇਖ।
ਲਵਪ੍ਰੀਤ।
ਅੰਦਰੋਂ ਅੰਦਰ ਹੀ ਨਾ ਘੱਟ ਮੱਚਿਆ ਕਰ ਤਾਂ ਹੀ ਇੰਨੀ ਘਰੇਗੀ ਸੁੱਕ ਸੁੱਕ ਕੇ।
ਮੇਰੀ ਗੱਲ ਸੁਣ ਸ਼ੁਕਰ ਹੈ ਤੂੰ ਆ ਗਈ। ਮੈਨੂੰ ਲੱਗਦਾ ਅੱਜ ਉਹ ਵੀ ਆਉਣਗੇ ਇਹਦੇ ਸੱਸ ਸਹੁਰਾ। ਆਪਾਂ ਗੱਲ ਕਰ ਲਾਂਗੇ ਬਿਠਾ ਕੇ ਵੀ ਕੀ ਗੱਲ ਹੈ ਬਈ।
ਕੱਲ ਕਰਿਆ ਸੀ ਫੋਨ
ਬੂ ਮੈਂ ਉਰੇ ਮਿਲਣ ਆਈ ਆ ਉਰੇ ਕੀ ਕੁਛ ਤੁਸੀਂ ਤਾਂ ਝੱਜੂ ਪਾ ਰੱਖਿਆ ਜਮੀ।
ਹਾਂ
ਕੀ ਇਹਨੂੰ ਲੈਣ ਆਉਣਗੇ?
ਲੈਣ ਕਾਹਨੂੰ ਆਉਣਗੇ ਕੱਲ ਕਰਿਆ ਤੀ ਉਹਨੂੰ ਹੈਪੀ ਨੂੰ ਫੋਨ ਮਹਾ ਭਾਈ ਕਹਿ ਮਾਸੀ ਮਾਸੜ ਨੂੰ ਵੀ ਭਾਈ ਘਰੇ ਆ ਕੇ ਗੱਲ ਕਰਕੇ ਜਾਣਗੇ।
ਹੂੰ
ਵੀ ਐਵੇਂ ਫੋਨ ਤੇ ਮਸਲੇ ਥੋੜੀ ਹੱਲ ਹੁੰਦੇ ਹੁੰਦੇ ਨੇ।
ਵੀ ਐ ਥੋੜੀ ਹੁੰਦਾ ਹੁਣ ਜੇ ਉੱਥੇ ਜਾਂਦੇ ਆ ਬਈ
ਨਾ ਐਡੀ ਕੁ ਗੱਲ ਪਿੱਛੇ ਉਹਨਾਂ ਨੂੰ ਬੁਲਾਉਣ ਦੀ ਕੀ ਲੋੜ ਸੀ ਬਈ ਤੂੰ ਵੀ ਛੱਡ ਕੇ ਆ ਸਕਦਾ ਤੇ ਇਹਨੂੰ ਤੂੰ ਤਾਂ
ਬਹਿ ਕੇ ਗੱਲ ਕਰਾਂਗੇ
ਬਾਈ ਬਾਈ ਜੇ ਉੱਥੇ ਜਾਂਦੇ ਆ ਤਾਂ ਉਹ ਹੈਪੀ ਕਹਿੰਦਾ ਵੀ ਮੇਰੇ ਚਾਚੇ ਕਹਿੰਦਾ ਸੁਭਾਅ ਨਹੀਂ ਵੀ ਉਹ ਤਾਂ ਗੱਲਾਂ ਬਣਾਉਣ ਨੂੰ ਪਹਿਲੇ ਹੀ ਰਹਿੰਦੇ ਨੇ ਵੀ ਮੈਂ ਮੇਰੇ
ਸਿਆਣਾ ਬਹਿਣਾ ਹੈ।
ਹਾਂ ਸ਼ਰੀਕੇ 'ਚ ਇਹਨਾਂ ਦੀ ਬੇਇੱਜ਼ਤੀ ਹੋਊਗੀ।
ਮਾਪਿਆਂ ਨੂੰ ਉਰੀ ਭੇਜ ਦੂੰਗਾ।
ਬੇਇੱਜ਼ਤੀ ਤਾਂ ਤੁਹਾਡੀ ਊਂ ਵੀ ਹੋਊਗੀ। ਲੋਕ ਕਹਿਣਗੇ ਸੱਸ ਸਹੁਰਾ ਲੈਣ ਗਏ ਨੇ ਰੁੱਸ ਕੇ ਬਾਗੀ ਆਪ ਤੋਂ ਤਾਈ ਨਹੀਂ।
ਉਹ ਹਲੇ Lovepreet ਕਿਸੇ ਨੂੰ ਨਹੀਂ ਪਤਾ ਵੀ ਇਹ ਰੁੱਸ ਕੇ ਆ ਰਹੀ ਹੈ ਜਾਂ ਕੋਈ ਗੱਲ ਹੋਈ ਹੈ।
ਕਿਸੇ ਨੂੰ ਤਾਂ ਪਤਾ ਕੀ ਨਹੀਂ ਬਈ ਪਤਾ ਤਾਂ ਲੱਗ ਹੀ ਜਾਣਾ ਹੈ। ਗੱਲ ਤਾਂ ਭਾਵੇਂ ਪਤਾਲ 'ਚ ਜਾ ਕੇ ਕਰ ਲੋ ਬਾਹਰ ਤਾਂ ਆਈ ਜਾਂਦੀ ਹੁੰਦੀ ਹੈ। ਨਾਲੇ ਇਹਦਾ ਮੈਨੂੰ ਹਿੰਡਣ ਦਾ ਪਤਾ ਹੈ ਜੇ ਇਹਨੂੰ ਲੈਣ ਆ ਗਏ ਤਾਂ ਵੀ ਨਹੀਂ ਜਾਣੀ। ਹੁਣ ਮੈਂ ਕੱਢੂੰ ਤੇਰੇ ਛਿੱਤਰ ਜੇ ਨਾ ਗਈ ਤੂੰ।
ਭੈਣੇ ਮੈਨੂੰ ਐ ਨਹੀਂ ਸਮਝ ਆਉਂਦੀ ਤੂੰ ਇੰਨਾ ਕਿਉਂ ਪੱਖ ਪੂਰੀ ਜਾਂਦੀ ਉਹਨਾਂ ਦਾ ਮੇਰੇ ਤਾਂ ਸਾਈਡ ਹੀ ਨਹੀਂ ਲੈਂਦੀ ਤੂੰ।
ਤੇਰੀ ਸਾਈਡ ਤਾਂ ਤਾਂ ਲਵਾਂ jassi ਜੇ ਤੇਰੇ 'ਚ ਕੋਈ ਗੁਣ ਹੋਵੇ ਮਾੜਾ ਮੋਟਾ।
ਅੱਛਾ ਗੁਣ ਹੈ ਹੀ ਨਹੀਂ ਮੇਰੇ 'ਚ।
ਕੀ ਗੁਣ ਹੈ ਤੇਰੇ 'ਚ? ਸਿੱਧਾ ਤੂੰ ਨਹੀਂ ਕਿਸੇ ਨੂੰ ਬੋਲਦੀ ਪਹਿਲਾਂ ਤੂੰ ਮਾਂ ਨੂੰ ਨਹੀਂ ਸਿੱਧਾ ਬੋਲਦੀ ਹੁੰਦੀ ਸੀ ਪੁੱਠਾ ਬੋਲਦੀ ਆ।
ਨਾ ਮੈਂ ਕਿਹਨੂੰ ਪੁੱਠਾ ਬੋਲਦੀ ਆ ਭੈਣੇ?
ਪੱਕਾ ਉੱਥੇ ਤੂੰ ਬੋਲੀ ਹੋਏਂਗੀ ਊਟ ਪਟਾਂਗ।
ਮੈਂ ਤਾਂ ਕੋਈ ਨਹੀਂ ਬੋਲੀ।
ਓਹੋ Lovepreet ਮੇਰੀ ਗੱਲ ਸੁਣ।
ਮੇਰੀ ਗੱਲ ਸੁਣ ਇੱਕ ਮਿੰਟ ਭਾਬੀ ਤੂੰ ਇਹਦੀ ਬਾਹਲੀ ਮੇਰ ਜੀ ਨਾ ਕਰਾ। ਤੈਨੂੰ ਐ ਲੱਗਦਾ ਹੋਣਾ ਵੀ ਪਤਾ ਨਹੀਂ ਮੇਰੀ ਨਣਦ ਹੈ ਇਹਦਾ ਪੱਖ ਪੂਰ ਲੋ ਇਹਦੇ ਸੱਸ ਸਹੁਰਾ ਆਉਣਗੇ ਉਹਦੀ ਗੱਲ ਦੱਸ ਦੇਣਗੇ ਉਦੋਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ।
ਪਹਿਲਾਂ ਤਾਂ ਬੇਬੇ ਨੇ ਪਹਿਲਾਂ ਤਾਂ
ਜੇ ਤਾਂ ਹੋਈ ਉਹਨਾਂ ਦੀ ਗਲਤੀ ਮੈਂ ਉਹਨਾਂ ਨੂੰ ਝਾੜ ਦੂੰਗੀ। ਮੈਂ ਕਿਹੜਾ ਡਰਦੀ ਆ? ਜੇ ਤੇਰੀ ਗਲਤੀ ਹੋਈ ਤਾਂ ਤੇਰੇ ਮਾਰੂ ਚਾਰ ਛਿੱਤਰ।
ਪਹਿਲਾਂ ਤਾਂ ਇਹ ਬੇਬੇ ਨੇ ਚਮੜਾਈ ਹੋਈ ਸੀ ਫਿਰ ਕਹੇ ਤੋਂ ਇਹ ਰੁੱਸ ਜਾਂਦੀ ਹੈ। ਮੈਨੂੰ ਤਾਂ ਕਹਿੰਦੀ ਹੈ ਠੀਕ ਹੈ ਮੇਰੇ ਮੇਰੀ ਮਾਂ ਹੈ ਨਹੀਂ ਗੀ ਹੁਣ ਤੂੰ ਮੈਨੂੰ ਐਂ ਕਰਦਾ ਬਈ ਮੈਂ ਤਾਂ ਤਾਂ ਨਹੀਂ ਬੋਲਦਾ ਹੁਣ ਇਹ
ਫਿਰ ਜਾਂ ਤਾਂ ਉਦੋਂ ਹੀ ਕੰਮ ਲਾਉਣਾ ਸੀ ਮੈਨੂੰ। ਹੁਣ ਮੇਰੇ ਪਿੱਛੇ ਪੈ ਰਹੇ ਹੋ ਸਾਰੇ।
ਕੰਮ ਲਾਉਣਾ ਦੀ ਹੁਣ jassi ਮੈਂ ਲਾਉਂਦਾ ਤੈਨੂੰ ਕੰਮ ਉਹੀ ਗੱਲ ਹੈ ਹੁਣ ਜੇ ਕੱਲ ਨੂੰ ਤੇਰੀ ਭਾਬੀ ਭਾਈ ਨਾ ਕਰੇ ਕੰਮ।
jassi ਮੇਰੀ ਗੱਲ ਸੁਣ ਚੱਲ ਮਾਂ ਪਿਓ ਦੇ ਸਿਰ ਤੇ ਤਾਂ ਐਸ਼ ਹੁੰਦੀ ਐ ਸਾਰਿਆਂ ਨੇ ਕਰੀ ਐ। ਹਨਾ ਇੱਕ ਟਾਈਮ ਆ ਬੰਦਾ ਪੈ ਵੀ ਜਾਂਦਾ ਵੀ ਮਾਂ ਹੈਗੀ ਆ ਆਪਣੀ ਕੰਮ ਕਰਨ ਵਾਲੀ। ਬਈ ਸੱਸਾਂ ਸੁੱਸਾਂ ਨੀ ਮਾਮਾ ਬਣਦੀਆਂ ਉੱਥੇ ਤਾਂ ਆਪੇ ਕਰਨੇ ਪੈਂਦੇ ਨੇ ਕੰਮ।
ਭਾਬੀ ਵੀ ਉਦੋਂ ਆਪੇ ਕਰ ਲੂੰਗੀ ਮੈਂ ਤੂੰ ਪੈ ਜਾ ਤੂੰ ਪੈ ਜਾ ਜਾ ਤੂੰ ਸਕੂਲ ਵਗ ਜਾ।
ਜੇ ਬਈ
ਜਾਂ ਤਾਂ ਮੈਨੂੰ ਉਹਦੀ ਲਾਉਂਦੀ ਭਾਬੀ ਤੂੰ ਕੰਮ।
ਕਿਵੇਂ ਲਾ ਦਿੰਦੀ jassi? ਫਿਰ ਤੈਨੂੰ ਪਤਾ ਬਾਅਦ ਚ ਨਾ ਭਾਬੀਆਂ ਮਾੜੀਆਂ ਵੱਜਦੀਆਂ ਹੁੰਦੀਆਂ
ਬਈ ਭਾਬੀ ਵੀ ਨਵੀਂ ਵਿਆਹੀ ਆਈ ਤੀ ਉਦੋਂ ਜਦੋਂ ਤੇਰਾ ਵਿਆਹ ਹੋਇਆ। ਕੀ ਕਰਦੀ ਇਹ ਅਗਲੀ? ਉਦੋਂ ਪਹਿਲਾਂ ਤਾਂ ਮਾਂ ਨੇ ਚਮਲਾਈਆਂ ਤੂੰ।
ਇਹਨੇ ਵੀ
ਤੈਨੂੰ ਚਮਲਾ ਕੇ ਆਪ ਤੁਰ ਗਈ।
ਪਹਿਲਾਂ ਪਹਿਲਾਂ ਮਾਂ ਨੇ ਚਮੜਾਈ ਐ ਹੁਣ ਉਹ ਚਮੜਾਈ ਜਾਂਦੀ ਐ।
ਬਈ ਉਹੀ ਗੱਲ ਹੁਣ ਉਹ ਤਾਂ ਕੰਮ ਵੀ ਨਹੀਂ ਕਰਾ ਸਕਦੀ ਵਿਚਾਰੀ ਉਹਨੂੰ ਤਾਂ ਐ ਵੀ ਨਣਦਾ ਦੋ ਦਿਨ ਆਉਂਦੀਆਂ ਨੇ ਰਾਮ
ਹਰੇਕ ਗੱਲ ਤੇ ਪੜਦਾ ਤਾਂ ਪਾਉਂਦੀ ਐ ਕਹਿੰਦੀ ਤਾਂ ਕੋਈ ਨਹੀਂ ਵੀ ਭਾਈ jassi ਆ ਗੱਲ ਐ ਐ।
ਭੈਣੇ ਹੁਣ ਵੀ ਤਾਂ ਕਰੂਗੀ ਉਹ ਮੇਰੇ ਪਿੱਛੋਂ ਕੰਮ।
ਨਾ ਤੂੰ ਉਰੇ ਵੀ ਚਬੂਤਰੇ ਚੜੀ ਬੈਠੀ ਐ ਭਾਬੀ ਇਕੱਲੀ ਕੰਮ ਕਰਨ ਲੱਗ ਰਹੀ ਹੋਊਗੀ ਹੈ।
ਚੱਲ ਕੋਈ ਨਾ Lovepreਤ ਇੱਕ ਤਾਂ ਦਿਨ ਆਈ ਆ ਉਹ
ਪੇਕੇ ਜਾਣ ਦਾ ਮਤਲਬ ਐ ਨਹੀਂ ਹੁੰਦਾ ਵੀ ਉੱਥੇ ਆਰਾਮ ਕਰ ਲੋ ਜਾ ਕੇ। ਮਾੜਾ ਮੋਟਾ ਭਰਜਾਈਆਂ ਕਨੀ ਵੀ ਦੇਖਣਾ ਚਾਹੀਦਾ ਆਪਾਂ ਨੂੰ। ਆਪਣੀਆਂ ਭਰਜਾਈਆਂ ਨੇ ਉਹ ਕੋਈ ਉੱਤੋਂ ਹੀ ਉਤਰ ਕੇ ਆਈਆਂ ਹੈਗੀਆਂ ਕਿਸੇ ਦੀ ਧੀਆਂ ਨੇ ਉਹ ਵੀ।
ਫਿਰ ਕਹੇ ਤੋਂ ਗੁੱਸਾ ਕਰੂਗੀ ਰਾਤ ਖਾ ਕੇ ਅਹ, ਕੇ ਉਹ ਹਾਂ।
ਸ਼ੱਕਰ ਖਾ ਗਈ ਕਿਉਂ ਵਾਕਿਆ ਭਾਬੀ ਨੇ ਦੇਤਾ ਹੋਣਾ। ਇੰਨਾ ਨਾ ਭਾਬੀ ਇਹ ਕਿਧਰੇ ਨੀ ਮੋਟੀ ਹੁੰਦੀ ਇਹਨੂੰ ਤੇਜ਼ਾਬ ਦੀ ਬਿਮਾਰੀ ਸ਼ੁਰੂ ਤੋਂ ਹੀ ਹੈ।
ਇਸੇ ਨੇ ਕਿਹਾ ਤੀ ਚੱਜ ਨਾਲ ਕਿਉਂ ਪਾ ਦੀ।
ਸਵਾਦ ਨਹੀਂ ਲੱਗਦੀ ਰੁੱਖੀ ਜੀ ਫਿਰ।
ਸੱਸ ਦਿੰਦੀ ਆ ਪਾ ਕੇ ਤੇਰੀ?
ਉਹ ਕਿੱਥੇ ਦਿੰਦੀ ਐ?
ਫੇਰ ਪੇਕੇ ਵਾਲਾ ਹਾਜ਼ਮੀ ਨਹੀਂ ਹੋਇਆ ਤੇਰੇ।
ਚੰਗਾ ਲਾਪੇ ਤੇ ਮੈਂ ਚਾਹ ਬਣਾਉਣੀ ਆ।
ਬਣਾ ਲਿਆ ਭਾਬੀ, ਥੋੜੀ ਥੋੜੀ ਬਣਾ ਲਈ। ਤੂੰ ਬਾਈ ਆਹ ਪਾਠ ਵਾਲਿਆਂ ਨੇ ਗਿਆ ਤੀ, ਕਿਹਦੇ ਹੋਣ ਲੱਗ ਰਿਹਾ ਵਾ ਪਾਠ?
ਉਹ ਹਾਂ ਉਹ ਉਹਨਾਂ ਦੇ ਹੁੰਦਾ ਆਪਣੇ ਕਾਲੇ ਕੇ।
ਅੱਛਾ।
ਹਾਂ, ਉਹਨਾਂ ਨੇ ਕਰਾਇਆ, ਖੁਸ਼ੀ ਦਾ ਕਰਾਇਆ ਉਵੇਂ।
ਕਿਵੇਂ? ਤੇ ਨਾਲੇ ਘਰ ਪਾਉਣ ਨੂੰ ਕਹਿੰਦੇ ਸੀ ਵੀ ਉਹ।
ਹਾਂ, ਘਰ ਪਾਏ ਤੋਂ ਬਾਅਦ ਹੀ ਕਰਾਇਆ।
ਅੱਛਾ, ਚੱਲ ਵਧੀਆ ਗੱਲ ਹੈ ਫਿਰ ਤਾਂ।
ਹਾਂ ਪਾ ਲਿਆ ਘਰ ਤਾਂ ਕਹਿੰਦੇ ਸਮਾਨ ਸਮੂਨ ਵੀ ਹਲੇ ਵੀ ਐਂ ਦੇਖਦੇ ਸੀ, ਕਹਿੰਦੇ ਵੀ 6 ਮਹੀਨੇ ਠਹਿਰ ਕੇ ਧਰ ਲਾਂਗੇ।
ਹਾਂ।
ਵੀ ਇੱਕ ਵਾਰੀ ਚੱਲ ਕਰਾ ਦਈਏ, ਮੇਰੇ ਖਿਆਲ ਚ ਉਹਨਾਂ ਦੇ ਮੁੰਡੇ ਨੇ ਫਿਰ ਬਾਹਰ ਜਾਣ, ਕਹਿੰਦੇ ਉਹਦੇ ਹੁੰਦੇ ਹੁੰਦੇ ਕਰਾ ਲਈਏ।
ਵੀ ਫਿਰ ਤਾਂ ਅਸੀਂ ਵੀ ਮੱਥਾ ਟੇਕ ਕੇ ਆਉਂਦੀਆਂ ਨੇ, ਕੀਰਤਨ ਹੋਈ ਜਾਂਦਾ ਹਨਾ।
ਹਾਂ ਕਿਹਾ ਕਹਿ ਕੇ ਤਾਂ ਬਈ ਉਹ ਸਾਰਿਆਂ ਨੂੰ ਗਏ ਨੇ
ਫਿਰ ਵਗ ਜਾਂਗੇ ਆਪਾਂ ਦੋਨੇ ਨਾਲੇ ਭਾਬੀ ਵਗ ਜੂਗੀ।
ਮਗਰੋਂ ਤੇਰੇ ਸੱਸ ਸਹੁਰਾ ਆ ਕੇ ਬਹਿ ਜਾਣ ਉਰੇ।
ਫਿਰ ਆ ਜਾਂਦੇ
ਕਦੋਂ ਕਾਉਣਗੇ ਉਹ
ਉਹ ਫੋਨ ਆਇਆ ਸੀ, ਮੈਂ ਤਾਈਓ ਆਇਆ। ਉਹ ਕਹਿੰਦੀ ਕਹਿੰਦੇ ਬਸ ਅੱਧੇ ਘੰਟੇ ਚ ਆ ਗਏ
ਬੈਠੇ ਰਹਿਣਗੇ ਆਪਾਂ ਮੱਥਾ ਟੇਕ ਕੇ ਆ ਜਾਂਗੇ।
ਚੱਲ ਅਸੀਂ ਵੀ ਟੇਕ ਆਵਾਂਗੇ ਮੱਥਾ, ਨਾਲੇ ਉਹਨਾਂ ਦੀ ਕੁੜੀਆਂ ਸਹੇਲੀਆਂ ਸਾਡੀਆਂ ਉਹ ਵੀ ਆ ਰਹੀਆਂ ਹੋਣਗੀਆਂ।
ਉਹ ਮੇਰੇ ਨਾਲ ਪੜੀ ਹੋਈ ਹੈ ਦੇਖਾ।
ਬਈ ਬਈ ਮੈਂ ਨਾ ਮੈਂ ਹੁਣ ਇਹਨੂੰ ਇਹ ਗੱਲ ਕਹੀ ਐ, ਤੂੰ ਦੱਸ ਵੀ ਸੱਚੀ ਕਹੀ ਐ ਕਿ ਝੂਠੀ?
ਉਹਨਾਂ ਦੀ ਕੁੜੀ
ਮੈਂ ਆਖਿਆ ਵੀ ਉਹ ਆਉਣਗੇ, ਪਹਿਲੀ ਗੱਲ ਤਾਂ ਕੋਈ ਉਹਨਾਂ ਮੂਹਰੇ ਆਏਂ ਨਹੀਂ ਬੋਲਣਾ ਹੈਗਾ ਵੀ ਤੁਸੀਂ ਐਂ ਕਰਦੇ ਹੋ ਐਂ ਕਰਦੇ ਹੋ, ਘਰੇ ਆਏ ਨੂੰ ਜਮਾਂ ਨਹੀਂ ਕੁਝ ਬੋਲਣਾ।
ਕਹਿ ਕਿਵੇਂ ਬੋਲ ਜੂ, ਮੈਂ ਹੈਗੀ ਆ।
ਹਾਂ।
ਡੈਡੀ ਤਾਂ ਫੇਰ ਵੀ ਵਿਚਾਰਾ ਭੋਲਾ ਹੈ, ਉਹ ਤਾਂ ਉਹਦੇ ਮਗਰ ਲੱਗ ਜਾਂਦਾ ਹੈ।
ਡੈਡੀ
ਮਗਰ ਤਾਂ
ਮੰਮੀ ਵਾਲਾ ਬੋਲਦੀ ਐ।
ਤਾਂ ਆਪੇ ਭੋਲੇ ਹੁੰਦੇ ਨੇ ਡੈਡੀ ਤਾਂ ਆਪੇ ਭੋਲੇ ਹੁੰਦੇ ਨੇ, ਡੈਡੀਆਂ ਨੇ ਕਿਹੜਾ ਕੰਮ ਕਰਾਉਣਾ ਹੁੰਦਾ ਨੂੰਹਾਂ ਤੋਂ।
ਐਂ ਤਾਂ ਡੈਡੀ ਵੀ ਕਹਿੰਦੇ ਨੇ।
ਗੱਲ ਕਰ, ਮੈਂ ਆਖਿਆ ਜੇ ਖੋਟ ਨਿਕਲ ਗਿਆ ਤੇਰੇ 'ਚ ਫਿਰ ਹਿਸਾਬ ਲਾ ਲਈ ਉਰੇ।
ਨਾ ਫਿਰ ਮੈਨੂੰ ਉੱਥੇ ਭੇਜ ਦੋਗੇ ਹੈ?
ਕੋਈ ਗੱਲ ਨਹੀਂ ਕਿਉਂ, ਹੋਰ ਕੀ ਕਰੇਂਗੀ ਤੂੰ?
ਲੈ ਹੋਰ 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 ਜਾਏਂਗੀ ਨਹੀਂ ਅੱਛਾ।
ਉਰੇ ਰਹੇਂਗੀ
ਉਹ ਫੇਰ ਲੱਗ ਜਾਣਗੇ ਮੈਨੂੰ ਤੰਗ ਕਰਨ।
ਅੱਛਾ, ਹੁਣ ਤੂੰ ਪੇਕਿਆਂ ਦੇ ਬਾਰੇ ਚ ਬਹਿ ਕੇ ਜਲੂਸ ਕਢਾਏਂਗੀ ਉਰੇ ਹੈ?
ਵਗ ਜੂੰਗੀ ਮੈਂ ਆਪੇ ਵਗ ਜੂ, ਫਿਰ ਉਹਨਾਂ ਨੂੰ ਬੁਲਾਉਣ ਦੀ ਕੀ ਲੋੜ ਹੈ?
ਵਗ ਜੂਗੀ ਚੁੱਪ ਕਰਕੇ ਬਹਿ ਜਾ ਤੂੰ ਤੂੰ ਵਗ ਜਾ ਬਾਈ ਅਸੀਂ ਆ ਜਾਂਗੇ ਭਾਬੀ ਨਾਲ।
ਆਪੇ ਉਹ ਤਾਂ ਮੇਰਾ ਖੋਟੇ ਕੱਢਣਗੇ।
ਜੇ ਆਪੇ ਜਾਣ ਵਾਲੀ ਹੁੰਦੀ jassi ਬੈਗ ਚੱਕ ਕੇ ਆਉਂਦੀ ਨਾ।
ਫਿਰ ਲਾ ਲਾਂਦੇ ਹੁਣ ਮੈਨੂੰ ਦੱਸ ਦੇਣਾ। ਵਗ ਜੂੰਗੀ
ਤੂੰ ਆ ਜਾਂਦੀ ਖੁਸ਼ੀ ਨਾਲ
ਤੂੰ ਵਗ ਜਾ ਬਾਈ, ਕੋਈ ਨਾ, ਅਸੀਂ ਆਉਨੇ ਆਗੇ।
ਬਾਈ ਨੂੰ ਤਾਂ ਦੇਖੀ ਐ ਹੋ ਰਿਹਾ ਵੀ ਕਦੋਂ ਵਗ ਜੇ, ਫਿਰ ਵੀ ਮਾਮਾ ਤਾਂ ਮਾਮਾ ਹੀ ਹੁੰਦੀਆਂ ਨੇ ਬਈ, ਬਾਈ ਕੌਣ ਹੁੰਦੇ ਨੇ?
ਨਾ ਤੈਨੂੰ ਬਾਈ ਨੇ ਕੀ ਕਹਿਤਾ? ਉਹ ਤਾਂ ਵਿਚਾਰੇ ਪੁੱਠਾ ਵੀ ਨਹੀਂ ਬੋਲੇ ਹੈਗੇ ਦੋਹੇ ਜਣੇ ਗੁੱਸਾ ਕੋਈ ਪਕਾਈ ਮਰੀ ਜੰਨੀ ਏ ਤੂੰ।
ਕਿਹਾ ਕਿਉਂ ਨਹੀਂ, ਕੱਲ ਦਾ ਲੱਗ ਰਿਹਾ ਵੀ ਵਗ ਜਾ ਵਗ ਜਾ, ਮੈਂ ਤਾਂ ਹੁਣ ਕਦੇ ਨਹੀਂ ਆਉਂਦੀ ਉਰੇ, ਫਿਰ ਉੱਥੇ ਵਗ ਜੂੰਗੀ।
ਬਈ ਉਹ ਤਾਂ ਟਾਈਮ ਸਿਰ ਤੂੰ ਆ ਗਈ, ਨਹੀਂ ਤੈਨੂੰ ਪਤਾ ਹੀ ਹੈ jassi ਕਿੱਥੇ ਗੱਲ ਕਰਨ ਦਿੰਦੀ ਹੈ। ਜੇ ਬੋਲਦਾ ਬਈ ਤਾਂ ਉੱਤੋਂ ਦੀ ਪੈਂਦੀ ਹੈ, ਕਹਿੰਦੀ ਜੇ ਮੇਰੀ ਮਾਂ ਹੁੰਦੀ ਤਾਂ ਆਹ ਗੱਲਾਂ ਨਹੀਂ ਹੁੰਦੀਆਂ, ਫਿਰ ਇਮੋਸ਼ਨਲ ਬਲੈਕਮੇਲ।
ਹੁਣ ਕੀ ਕਹਿੰਦੇ ਨੇ, ਫੋਨ ਕਰਿਆ?
ਹਾਂ, ਤਾਈਓ ਆਇਆ ਮੈਂ ਦੁਬਾਰੇ, ਉਹ ਕਹਿੰਦੇ ਵੀ ਆ ਗਏ ਬਸ, ਆਉਂਦੇ ਹੋਣੇ 5-7 ਮਿੰਟਾਂ 'ਚ।
ਤੂੰ ਐ ਕਰੀ, ਇਹਨੂੰ ਫਿਰ ਦੁਬਾਰੇ ਆਉਣ ਨਹੀਂ ਦੇਣਾ ਹੈਗਾ। ਹੁਣ ਤਾਂ ਇਹ ਕੱਲ ਆਈ ਹੈ, ਆਪਾਂ ਉਹਨਾਂ ਨਾਲ ਪਿਆਰ ਨਾਲ ਗੱਲ ਕਰ ਲਾਂਗੇ ਵੀ ਮਾਸੀ ਜੀ ਇਹਨੂੰ ਦੋ ਚਾਰ ਦਿਨ ਅਸੀਂ ਰੱਖ ਲੈਨੇ ਆ, ਨਾਲੇ ਇਹਦਾ ਪਾਸਾ ਥੱਲੇ ਜਾਊਗਾ, ਮਨ ਬਦਲ ਜਾਊਗਾ, ਨਾਲੇ ਬਾਅਦ ਚੋਂ ਆਪਾਂ ਹੀ ਛੱਡ ਆਵਾਂਗੇ। ਤੂੰ ਕਹਿੰਦੀ ਮੈਂ ਛੱਡ ਆਊਂਗਾ।
ਐਂ ਤਾਂ ਕਹਿ ਦਾਂਗੇ ਬਈ ਗੱਲ ਕਰ ਹੁਣ ਐਂ ਆ ਨਾ Lovepreet, ਉਹ ਆਉਣਗੇ ਉਹਨਾਂ ਦੇ ਮੂੰਹੋਂ ਵੀ ਪਤਾ ਲੱਗੇ ਵੀ ਗੱਲ ਕੀ ਹੋਈ ਹੈ।
ਉਹ ਤਾਂ ਕੋਈ ਨਾ, ਮੈਂ ਖੜਕਾ ਦੂੰਗੀ jassi ਨੂੰ, ਜੇ ਇਹੋ ਜਿਹੀ ਗੱਲ ਹੋਈ ਤਾਂ, ਨਹੀਂ ਉਹਨਾਂ ਨੂੰ ਖੜਕਾ ਦਾਂਗੇ ਫਿਰ ਐ ਤਾਂ ਉਹ ਨਹੀਂ, ਪਰ ਮੈਨੂੰ ਪਤਾ ਹੀ ਹੈ ਕਸੂਰ ਤਾਂ ਆਪਣੇ ਵਾਲੀ ਦਾ ਹੀ ਹੈ।
ਆਪਦੇ ਭਾਂਡੇ ਦਾ ਪਤਾ ਹੀ ਹੁੰਦਾ ਬਈ।
ਆਹੋ ਵੀ ਕਿੰਨਾ ਕੁ ਉਹ ਹੈ।
ਹੈਂ ਹਾਂ, ਹੁਣ ਤੂੰ ਐਂ ਲਾ ਲੈ ਸਹੁੰ ਲੱਗੇ ਕੱਲ ਦੀ ਆਈ ਹੈ, ਤੇਰੀ ਭਾਬੀ ਫਿਰਦੀ ਹੈ ਕੰਮ ਕਰਦੀ ਕਰਦੀ, ਰੋਟੀ ਖਾ ਕੇ ਭਾਂਡੇ ਉੱਥੇ ਹੀ ਧਰ ਦਿੰਦੀ ਹੈ, ਚੱਕਦੀ ਨਹੀਂ ਹੈਗੀ।
ਐ ਤਾਂ ਇਹਨੂੰ ਸ਼ੁਰੂ ਤੋਂ ਅਕਲ ਨਹੀਂ ਹੈਗੀ।
ਰੋਟੀ ਵਾਲੇ ਭਾਂਡੇ ਤਾਂ ਇਹ ਆਪਦੇ ਨਹੀਂ ਧਰਦੀ ਤੀ, ਚੱਕ ਕੇ ਧਰਨੇ ਪੈਂਦੇ ਹੁੰਦੇ ਤੀ।
ਜੇ ਕਹਿ ਦਿੰਨੇ ਆ ਫਿਰ ਬੁਰੇ ਲੱਗਦੇ ਆ, ਫਿਰ ਐ ਨਹੀਂ ਪਤਾ ਕਿੱਥੋਂ ਬੋਲੇ। ਮੈਂ ਤਾਂ ਬੋਲਦੀ ਨਹੀਂ ਹੁੰਦਾ ਵੀ ਜਿਵੇਂ ਚੱਲਦਾ ਚੱਲੀ ਆ। ਮੈਨੂੰ ਲੱਗਦਾ ਆ ਗਏ ਮੋਟਰਸਾਈਕਲ ਜਾਂ ਖੜ ਕੇ ਮੈਂ ਦੇਖ ਕੇ ਆਵਾਂ।
ਜਾਂ ਦੇਖ ਕੇ ਆ ਭੱਜ ਕੇ।
ਮੈਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਹੈ?
ਹਾਂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ? ਵਧੀਆ?
ਠੀਕ ਹੀ ਆ ਪੁੱਤ, ਠੀਕ ਕਾਹਦੇ ਆ, ਤੈਨੂੰ ਪਤਾ ਹੀ ਹੈਗਾ।
ਉਹ ਚੱਲ ਕੋਈ ਨਹੀਂ, ਉਹ ਉਹ ਹੋਰ ਊਂ ਸਿਹਤ ਲੋਟ ਹੈ?
ਠੀਕ ਹੀ ਆ ਪੁੱਤ ਬਸ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਭਾਈ, ਹੋਰ? ਤੂੰ ਕਦੋਂ ਆਇਆ
ਬਹਿ ਜਾਓ ਮਾਸੀ ਮੈਂ
ਸਤਿ ਸ਼੍ਰੀ ਅਕਾਲ ਮਾਸੀ
ਸੀ ਕੁੜੀਆ
ਸਤਿ ਸ੍ਰੀ ਅਕਾਲ ਪੁੱਤ।
ਕੁਰਸੀਆਂ ਲੈਣਾ।
ਆਜੋ, ਕੁਰਸੀਆਂ ਚੱਕ ਲੈ ਬਈ। ਬਹਿ ਜਾਓ, ਬਹਿ ਜਾਓ, ਕੋਈ ਨਾ ਬਹਿ ਜਾਓ।
ਕੋਈ ਨਾ ਬਈ।
ਬਹਿ ਜਾ ਪੁੱਤ।
ਲਿਆ ਲਿਆ ਕੁਰਸੀਆਂ ਛੇਤੀ। ਹੋਰ ਹੈ ਠੀਕ ਸੀ ਮਾਸੀ ਸਾਰੇ ਘਰੇ?
ਠੀਕ ਆ ਪੁੱਤ।
ਹੋਰ ਆਪਣੀ ਗਲੀ ਠੀਕ ਸੀ ਪੁੱਤ ਸਾਰੇ?
ਹਾਂਜੀ ਮਾਸੜ ਜੀ, ਬਹਿ ਜਾਓ ਕੁਰਸੀਆਂ ਲੈ ਲਓ ਮਾਸੀ ਜੀ, ਕੋਈ ਨਾ ਤੁਸੀਂ ਵੀ ਲੈ ਲਓ ਕੁਰਸੀ।
ਇੱਥੇ ਬਹਿ ਜਾਓ ਮਾਸੀ
ਇੱਧਰ ਕਰ ਲਓ। ਆ ਜਾ ਬਾਈ, ਇੱਧਰ ਆ ਜਾ ਤੂੰ।
ਕਦੋਂ ਆਈ ਸੀ ਪੁੱਤ?
ਮੈਂ ਤਾਂ ਅੱਜ ਹੀ ਆਈ ਸੀ ਸਵੇਰੇ ਮਾਸੀ।
ਅੱਛਾ।
ਹਾਂ, ਆ ਜਾਓ ਭਾਬੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ?
ਹਾਂ ਠੀਕ ਆ ਪੁੱਤ, ਜਿਉਂਦੀ ਰਹਿ, ਪ੍ਰਮਾਤਮਾ ਭਲਾ ਕਰੇ।
ਬਹਿ ਜਾਓ ਭਾਬੀ
ਲੈ ਐਂ ਕਰ ਪੁੱਤ, ਤੂੰ ਕੁਰਸੀ ਤੇ ਬਹਿ ਜਾ, ਮੈਂ ਬਹਿਨੀ ਆ ਇੱਥੇ।
ਨਾ ਨਾ, ਕੋਈ ਨਾ, ਬਹਿ ਜਾਓ ਤੁਸੀਂ ਉਰੀ ਬਹਿ ਜਾਓ।
ਪੀ ਲਓ ਪਾਣੀ, ਕੋਈ ਨਾ।
ਹੋਰ ਸਿਹਤਾਂ ਠੀਕ ਨੇ ਮਾਸੀ ਜੀ?
ਕਿੱਥੇ ਪੁੱਤ, ਸਿਹਤ ਤਾਂ ਹੀ ਨਾ ਬਸ ਜ਼ਿਆਦੇ ਢਾਉਣ ਥੋੜੀ ਜਿਹੀ।
ਅੱਛਾ।
ਹੋਰ ਗੋਡੇ ਵਾਲੇ ਦੁਖਣ ਲੱਗ ਗਏ ਪੁੱਤ, ਬੁਖਾਰ ਹੋ ਗਿਆ।
ਮਾਸੀ ਜੀ ਆਈ ਆ ਬਸ, ਅੱਜ ਕੱਲ ਤਾਂ ਜਵਾਕਾਂ ਦੇ ਦੁਖੀ ਜਾਂਦੇ ਨੇ, ਫਿਰ ਤਾਂ ਫਿਰ ਵੀ ਉਮਰ ਨਾਲ ਤਾਂ ਹੁਣ।
ਹੂੰ
ਕੁਛ ਮੌਸਮ ਵੀ ਇਹੋ ਜਿਹਾ ਹੋ ਰਿਹਾ, ਗਰਮੀ ਜੀ ਵਾਲੀ ਹੋ ਰਹੀ ਹੈ ਨਾ।
ਹਾਂ ਭਾਈ, ਹੋ ਜਾਂਦਾ ਵਾ
ਢਿੱਲਾ ਜਿਹਾ ਰਹਿੰਦਾ ਸਰੀਰ।
ਹੋਰ ਮਾਸੜੀ ਜੀ, ਪੌਦ ਪੂਦ ਬੀਜਤੀ?
ਹਾਂ, ਬੀਜਤੀ ਭਾਈ ਸਾਰੀ।
ਚਲੋ ਵਧੀਆ, ਕਿਹੜੀ ਬੀਜੀ ਹੈ ਜੀ?
ਆਹੀ ਬੀਜੀ ਆ ਹੁਣ ਵਾਲੀ ਇੱਕੀ ਉੱਕੀ ਜੀ।
ਅੱਛਾ ਜੀ, ਅੱਛਾ।
ਪੁੱਤ, ਮੈਂ ਤੁਹਾਡੇ ਨਾਲ ਗੱਲ ਕਰਦੀ ਆ। ਕੱਲ jassi ਬਿਮਾਰ ਨੂੰ ਛੱਡ ਕੇ ਆ ਗਈ, ਦੱਸੋ ਕੀ ਕਸੂਰ ਹੈ ਮੇਰਾ?
ਉਹ ਤਾਂ ਕਹਿੰਦੀ ਮਾਸੀ ਜੀ ਮੈਂ ਬਿਮਾਰ ਸੀ।
ਨਾ ਪੁੱਤ, ਉਹਨੂੰ ਤਾਂ ਕੁਝ ਵੀ ਨਹੀਂ ਹੋਇਆ, ਚੰਗੀ ਭਲੀ ਸੀ।
ਗੱਲ ਕੀ ਹੋਈ ਸੀ ਮਾਸੀ ਜੀ? ਉਹ ਤਾਂ ਕਹੀ ਜਾਂਦੀ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਤਾ।
ਕਹਿੰਦੀ ਮੈਨੂੰ ਤਾਂ ਤੰਗ ਬਲਾਈ ਕਰਦੇ ਨੇ ਦੋਵੇਂ ਜਣੇ।
ਕੋਈ ਤੰਗ ਨਹੀਂ ਕਰਦਾ ਭਾਈ।
ਕਿਸੇ ਨੂੰ
ਜੇ ਕੋਈ ਚਾਹ ਨੂੰ ਕਹਿੰਦੇ, ਕਹਿੰਦੀ ਮੈਨੂੰ ਤਾਂ ਚਾਹ ਨਹੀਂ ਬਣਾਉਣੀ ਆਉਂਦੀ, ਰੋਟੀ ਲਾਹ ਲਾ, ਮੈਨੂੰ ਤਾਂ ਰੋਟੀ ਨਹੀਂ ਬਣਾਉਣੀ ਆਉਂਦੀ। ਕੱਲ੍ਹ ਇਹ ਕਿਤੇ ਮੈਂ ਤਾਂ ਬਾਹਰ ਸੀਗਾ, ਖੇਤ ਗਿਆ ਹੋਇਆ ਸੀਗਾ, ਕੰਮ ਜਿਹਾ ਕਰਾਈ ਜਾਂਦਾ ਸੀ, ਕਿਤੇ ਇਹਨੂੰ ਬੁਖਾਰ ਬਖੂਰ ਚੜ ਗਿਆ, ਕਹਿਤਾ ਵੀ ਖਿਚੜੀ ਖੁਚੜੀ ਬਣਾ ਲਾ।
ਅੱਛਾ।
ਮੈਨੂੰ ਤਾਂ ਕਹਿੰਦੀ ਬਣਾਉਣੀ ਨਹੀਂ ਆਉਂਦੀ ਖਿਚੜੀ, ਮੈਂ ਹੌਲੀ ਹੌਲੀ ਸਿੱਖੂੰ ਪੰਜ ਚਾਰ ਸਾਲਾਂ ਚ। ਮੈਂ ਕਿਹਾ ਭਾਈ ਹਜੇ ਸਾਲ ਦੇ ਵਿੱਚ
ਪਤਾ ਕੀ ਚੱਕਰ ਹੈ ਮਾਸੜ ਜੀ, ਉਹ ਸ਼ੁਰੂ ਤੋਂ ਲਾਡਲੀ ਰੱਖੀ ਹੋਈ ਹੈ। ਪਹਿਲਾਂ ਮੇਰੀ ਮਾਂ ਨੇ ਰੱਖੀ, ਉਦੋਂ ਬਾਅਦ ਭਾਬੀ ਆ ਗਈ ਵਿਆਹ ਕੇ, ਇਹਨੇ ਨਹੀਂ ਕੋਈ ਕੰਮ ਕਰਾਇਆ। ਉਹ ਤਾਂ ਹੁਣ ਵੀ ਨਹੀਂ ਕਰਦੀ, ਮੈਂ ਹੀ ਕਰਦੀ ਹੁੰਦੀ ਸੀ ਕੰਮ। ਉਹ ਤਾਂ ਚੱਲ ਐ ਆ ਵੀ ਤੁਸੀਂ ਇੰਨੇ ਕੇ ਪਿੱਛੇ ਕਿਉਂ ਗੱਲ ਵਧਾਉਣੀ ਹੈ ਹਨਾ। ਚੱਲ ਤੁਹਾਡੀ ਵੀ ਗਲਤੀ ਹੈ, ਤੁਸੀਂ ਉਹਨੂੰ ਆਉਣ ਦਿੱਤਾ, ਤੁਸੀਂ ਉਹਨੂੰ ਆਉਣ ਹੀ ਨਹੀਂ ਦਿੱ- ਦੇਣਾ ਤੀ
ਹਾਂ ਮੈਂ ਘਰੇ ਹੁੰਦਾ ਕਾਹਨੂੰ ਆਉਣ ਦਿੰਦਾ ਸੀ ਭਾਈ?
ਪੁੱਤ ਦੱਸੇ ਤੋਂ ਬਗੈਰ ਹੀ ਆ ਗਈ, ਉਹ ਕਿਹੜਾ ਦੱਸ ਕੇ ਆਈ ਹੈਗੀ?
ਉਹ ਤਾਂ ਕਹਿੰਦੀ ਕਹਿੰਦੀ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਮਾਸੀ।
ਮੈਂ ਤਾਂ ਪਈ ਸੀ। ਮੈਂ ਕਿੱਥੇ ਧੱਕੇ ਮਾਰ ਸਕਦੀ ਆ ਪੁੱਤ? ਮੈਂ ਧੱਕੇ ਮਾਰ ਦੂੰਗੀ? ਮੈਂ ਤਾਂ ਪਈ ਸੀ, ਮੈਨੂੰ ਤਾਂ ਪਤਾ ਹੀ ਨਹੀਂ ਕਿਹੜੇ ਵੇਲੇ ਆ ਗਈ। ਉਹ ਤਾਂ ਜਦੋਂ ਇਹਨੇ ਤੁਹਾਡੇ ਮਾਸੜ ਨੇ ਦੇਖਿਆ ਕਿਤੇ ਉਰਾ ਪਰਾਂ, ਕਹਿੰਦੇ ਹੈ ਹੀ ਨਹੀਂ। ਫਿਰ ਸਾਨੂੰ ਪਤਾ ਲੱਗ ਗਿਆ ਵੀ ਉਹ ਤਾਂ ਇੱਥੇ ਪਹੁੰਚ ਗਈ।
ਅੱਛਾ
ਦੇਖ ਲੈ।
ਹੈਂ?
ਐ ਤਾਂ ਮੈਂ ਵੀ ਕਿਹਾ ਸੀ, ਮੈਂ ਕਿਹਾ ਮਾਸੀ ਮਾਸੜ ਦਾ ਸੁਭਾਅ ਇੰਨਾ ਵਧੀਆ, ਮੈਂ ਕਿਹਾ ਧੱਕੇ ਤਾਂ ਨਹੀਂ ਮਾਰ ਸਕਦੇ ਉਹ।
ਨਾਲੇ ਪਿ- ਪੁੱਤ ਗੱਲ ਸੁਣੋ, ਸੁੱਖ ਦੇ ਮਾਰਿਆਂ ਨੇ ਕੀਤਾ ਸੀ, ਮੁੰਡਾ ਬਾਹਰ ਰਹਿੰਦਾ ਹਨਾ।
ਨਹੀਂ, ਉਹ ਤਾਂ ਤੁਹਾਡੀ ਗੱਲ ਸਹੀ ਹੈ ਮਾਸੀ ਜੀ, ਹਰੇਕ ਮਾਂ ਪਿਓ ਸੁੱਖ ਦਾ ਮਾਰਾ ਹੀ ਕਰਦਾ ਹੁੰਦਾ ਦੇਖ ਧੀ ਪੁੱਤ ਦਾ ਵਿਆਹ ਵੀ ਚੱਲ ਸੌਖ ਹੋ ਜੂਗੀ ਹਨਾ। ਤੁਹਾਡੀ ਵੀ ਸਾਰੀ ਉਮਰ ਕੰਮਾਂ ਕਾਰਾਂ 'ਚ ਲੰਘ ਗਈ ਦੇਖ।
ਪੁੱਤ, ਘਰ ਦੀ ਸਫਾਈ ਕਰਨੀ ਸੀ, ਪਾਠ ਰਖਾਉਣਾ ਸੀਗਾ, ਮੈਂ ਨਾ ਥੱਕ ਗਈ, ਅੰਦਰੋਂ ਸਫਾਈ ਸਫੂਈ ਤਾਂ ਕਰਤੀ ਬਾਹਰੋਂ ਮੈਂ ਆਖਿਆ ਵੀ ਤੂੰ ਕਰਵਾ ਦੇ, ਥੋੜੀ ਜਿਹੀ ਰਹਿ ਗਈ।
ਹੂੰ ਅੱਛਾ
ਕਹਿੰਦੀ ਮੈਨੂੰ ਤਾਂ ਕਰਨੀ ਨਹੀਂ ਆਉਂਦੀ ਸਫਾਈ, ਨਾ ਮੈਨੂੰ ਰੋਟੀ ਬਣਾਉਣੀ ਆਵੇ, ਨਾ ਮੈਨੂੰ ਚਾਹ ਬਣਾਉਣੀ ਆਵੇ। ਕਹਿੰਦੀ ਪਾਣੀ 'ਚ ਪੈਂਦਾ ਕੀ ਆ ਚਾਹ ਬਣਾਉਣ ਵੇਲੇ?
ਨਾ ਇਹ ਤਾਂ ਗਲਤ ਗੱਲ ਹੈ ਫਿਰ, ਜੇ jassi ਜਵਾਬ ਦਿੰਦੀ ਹੈ ਤਾਂ ਫਿਰ ਬਈ ਇਹ ਤਾਂ ਗਲਤ ਗੱਲ ਹੈ ਉਹਦੀ। ਨਾਲੇ ਜੇ ਸਾਡੀ ਦੀ ਗਲਤੀ ਹੋਈ, ਇਸ ਤਾਂ ਮਾਸੀ ਜੀ ਚਾਰ ਛਿੱਤਰ ਮਾਰਾਂਗੇ ਅਸੀਂ, ਐ ਨਹੀਂ ਦੇਖਦੇ ਹੈਗੇ।
ਉਹ ਛਿੱਤਰ ਤਾਂ ਕਾਹਨੂੰ ਮਾਰਨੇ ਆ ਭਾਈ, ਊਈਂ ਪਿਆਰ ਨਾਲ ਸਮਝਾ ਦਿਓ। ਕਿੱਥੇ ਹੈ, ਕਿੱਥੇ ਬੋਲੀ ਜੀ ਹੁਣ ਉਹ
ਉਹ ਤਾਂ ਆਏ ਕੀ ਗਈ ਹੋਈ ਸੀਗੀ।
ਅੱਛਾ ਅੱਛਾ।
ਨ- ਨਾਲੇ ਪੁੱਤ ਜੇ ਛਿੱਤਰ ਮਾਰੋਗੇ ਉਹ ਤਾਂ ਬਾਹਲੀ ਵੱਡੀ ਗੱਲ ਬਣਾ ਲੂ, ਉਹ ਤਾਂ ਊਂ ਨਹੀਂ ਸਹਿੰਦੀ ਗੱਲ।
ਆਉਂਦੀ ਉਹ।
ਚੱਲ ਭਾਬੀ, ਤੁਸੀਂ ਬਣਾ ਲਿਓ ਚਾਹ ਤੇ ਇੱਧਰ ਆ ਜਾਓ ਮਾਸੀ, ਤੁਸੀਂ ਮੰਜੇ ਤੇ ਬਹਿ ਜਾਂਦੇ। ਲੈ ਪੈਰਾਂ ਤੇ ਬੈਠੋਗੇ, ਮੈਂ ਉਰਾਂ ਹੋ ਜਾਣਾ
ਇੱਧਰ ਆ ਜਾਓ ਮਾਸੀ ਇੱਧਰ ਆ ਜਾਓ।
ਨਾ ਨਾ, ਕੋਈ ਨਹੀਂ।
ਇੱਧਰ ਆ ਜਾਓ। ਚੱਲ ਬਾਈ ਤੂੰ ਬਹਿ ਜਾ ਕੁਰਸੀ ਤੇ ਹੋਰ ਉਰੇ ਆ ਜਾਓ, ਦੋ ਗੱਲਾਂ ਕਰ ਲਈਏ, ਸਾਨੂੰ ਤਾਂ ਮਾਮਾ ਵਰਗੀ ਲੱਗਦੀ ਐ।
ਇੱਧਰ ਆ ਜਾਓ ਇੱਧਰ ਆ ਜਾਓ।
ਪੁੱਤ, ਮੈਂ ਤਾਂ ਊਂ ਹੀ ਨਹੀਂ ਉਹਦੇ ਨਾਲ ਫਰਕ ਰੱਖਦੀ ਸੱਚੀ ਗੱਲ ਆ, ਮੈਨੂੰ ਤਾਂ ਬਾਹਲਾ ਹੀ ਮੋਹ ਆਉਂਦਾਗਾ ਵੀ ਪੁੱਤ ਮੇਰਾ ਬਾਹਰ ਹੈ ਹਨਾ ਇਹੀ ਦੇਖਣ ਨੂੰ ਹੈ
ਹੂੰ ਨਾ ਮਾਸੀ, ਤੂੰ ਤਾਂ ਕੋਈ ਨਹੀਂ ਫਰਕ ਰੱਖਦੀ, ਤੇ ਤਾਂ ਦੇਖਣ ਨੂੰ ਹੀ ਪਤਾ ਲੱਗਦਾ। ਮੈਂ ਤਾਂ ਵਿਆਹ ਵੇਲੇ ਦੇਖਿਆ ਹੈ। ਸੁੱਖ ਨਾਲ ਤੁਸੀਂ ਤਾਂ ਇੰਨਾ ਸੋਨਾ ਪਾ ਕੇ ਵਿਆਹ ਕੇ ਲੈ ਕੇ ਗਏ ਹੋ, ਇੰਨਾ ਤਾਂ ਮੈਨੂੰ ਨਹੀਂ ਮੇਰੇ ਸਹੁਰਿਆਂ ਨੇ ਪਾਇਆ ਤੀ।
ਹੂੰ
ਕੀ ਕਰਾਂ ਪੁੱਤ, ਚੰਦਰੀ ਪਤਾ ਨਹੀਂ ਕਿਉਂ ਫਰਕ ਰੱਖਦੀ ਐ, ਕਿਉਂ ਨਹੀਂ ਮਾਂ ਸਮਝਦੀ।
ਬਸ ਮਾਸੀ ਨਿਆਣੀ ਐ, ਕਸੂਰ ਉਹਦਾ ਵੀ ਨਹੀਂ ਹੈਗਾ।
ਹਾਂ।
ਉਹ ਤਾਂ ਗੱਲ ਠੀਕ ਆ ਮੈਂ ਇਹਨੂੰ ਵੀ ਕਿਹਾ ਵਾ ਮਾੜਾ ਜਿਹਾ ਤੂੰ ਵੀ ਆਪ ਤੇ ਕੰਟਰੋਲ ਰੱਖਿਆ ਕਰ, ਉਹਨੂੰ ਸਮਝਾਇਆ ਕਰ ਪਿਆਰ ਨਾਲ
ਉਹ ਹੌਲੀ ਹੌਲੀ ਬਸ ਪਤਾ ਕੀ ਹੈ, ਇੱਕ ਜਣਾ ਬੋਲੇ ਨਾ ਦੂਜਾ ਚੁੱਪ ਕਰ ਜੇ।
ਹੋਰ
ਫਿਰ ਲੜਾਈ ਮਿਟ ਜਾਂਦੀ ਐ ਇਹ ਤਾਂ ਫਿਰ।
ਕਿੱਥੇ ਪੁੱਤ ਮੈਨੂੰ ਕਹਿੰਦੀ ਮਸਤੀ ਹੋਈ ਕਰਦੀ ਐ ਤੂੰ, ਐਂ ਕਰਦੀ ਐ, ਤੈਨੂੰ ਕਿੱਥੇ ਬੁਖਾਰ ਐ, ਬੜਾ ਕੁਛ ਬੋਲਦੀ ਐ ਪੁੱਤ, ਮੈਂ ਤਾਂ ਚੁੱਪ ਹੀ ਕਰ ਜਾਂਦੀ ਹੈਗੀ
ਕੋਈ ਨਾ ਮਾਸੀ, ਕੋਈ ਨਾ, ਜਿੰਨਾ ਕਿ ਸਾਡੇ
ਨਾ ਕੋਈ ਨਾ, ਜਿੰਨਾ ਕੁ ਸਾਡੇ ਤੋਂ ਸਰਦਾ ਅਸੀਂ ਸਮਝਾਵਾਂਗੇ ਉਹਨੂੰ, ਕੋਈ ਚੱਕਰ ਨਹੀਂ।
ਹੂੰ ਝਿੜਕਾਂਗੇ ਵੀ।
ਪਰ ਮੈਂ ਕਹਿੰਦੀ ਸੀ ਦੇਖ ਹੁਣ ਆਈ ਐ ਉਰੇ, ਮੈਂ ਆ ਗਈ ਅੱਜ ਕੁਦਰਤੀ, ਮੈਂ ਤਾਂ ਊਂ ਆ ਗਈ ਮਿਲਣ, ਮੈਨੂੰ ਕਿਹੜਾ ਪਤਾ ਸੀ ਇਹਨਾਂ ਨੇ ਆ ਝੱਜੂ ਪਾ ਰੱਖਿਆ।
ਹੂੰ ਅੱਛਾ ਅੱਛਾ।
ਮੈਂ ਤਾਂ ਆ ਕੇ ਦੇਖਿਆ jassi ਬੈਠੀ ਤੇ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਮਾਸੀ ਉਰੇ ਨਾਲ ਗੱਲ ਕਰ ਲਾਂਗੇ, ਚਾਰ ਦੋ ਚਾਰ ਦਿਨ ਉਰੇ ਨੂੰ ਲਾ ਜਾਣ ਦੋ, ਊਂ ਤੁਹਾਡੀ ਸੁਲਾਹ ਕਰਾ ਦਿੰਨੇ ਆ ਆਪਸ ਚ, ਤੇ ਬਾਈ ਆਪੇ ਛੱਡਿਆ ਆਊਗਾ।
ਹੂੰ ਚੱਲ ਕੋਈ ਨਹੀਂ
ਮੈਂ ਛੱਡਿਆ ਹੂੰ ਮਾਸੀ।
ਹੋਰ
ਕੋਈ ਨਾ ਪੁੱਤ ਐ ਤਾਂ ਕੋਈ ਰਾਏ
ਕੋਈ ਨਾ ਚੱਲ ਐਂ ਤਾਂ ਕੋਈ
ਦੋ ਚਾਰ ਦਿਨ ਨਾਲੇ ਉਹ ਹੈ, ਇਹਨੂੰ ਸਮਝਾ ਦਾਂਗੇ।
ਪਏ ਅਸੀਂ ਤਾਂ ਪਾਠ ਰਖਾਉਣਾ ਸੀ ਉਹਦੇ ਕਰਕੇ ਕਹਿੰਦੇ ਸੀ ਹੋਰ ਤਾਂ ਕੋਈ
ਹਾਂ ਚੱਲ ਫਿਰ ਥੋੜੇ
ਨਾ ਕੋਈ ਨਾ
ਨਹੀਂ
ਦਿਨ ਲੇਟ ਰਖਾ ਲਿਓ
ਮਾਸੀ ਜੇ ਤਾਂ ਜੇ ਤਾਂ ਜ਼ਰੂਰੀ ਹੈ ਪਾਠ ਹੁਣੀ ਰਖਾਉਣਾ, ਫਿਰ ਤਾਂ ਤੁਸੀਂ ਨਾਲ ਲੈ ਜਿਓ ਕੋਈ ਗੱਲ ਨਹੀਂ।
ਠੀਕ ਹੈ ਨਾ ਰੁਕ ਕੇ ਖਲਾ ਲਾਂਗੇ ਆਪਾਂ, ਕਿਹੜਾ ਦਿਨ ਧਰਿਆ ਹੋਇਆਗਾ।
ਅੱਛਾ, ਫਿਰ ਕੋਈ ਨਹੀਂ, ਚਾਰ ਕੁ ਦਿਨਾਂ ਤੱਕ ਛੱਡ ਆਵਾਂਗੇ।
ਹੋਰ ਇਹਨੂੰ ਮਾੜਾ ਮੋਟਾ ਐ ਨਾਲੇ ਕੋਈ ਕੰਮ ਧੰਦਾ ਲਾ ਦਾਂਗੇ।
ਠੀਕ
ਹੂੰ ਲਓ,
ਠੀਕ ਹੈ ਪੁੱਤ।
ਹਾਂ
ਥੋੜਾ ਬਹੁਤ।
ਲਿਆ ਮੈਂ ਬੁਲਾ ਕੇ ਮੈਂ ਉਹਨੂੰ ਮਾੜਾ ਜਿਹਾ
ਬਣਾ ਲਿਆ ਬਈ ਫਿਰ ਉਹ ਤਾਂ ਉੱਥੇ ਹੀ ਰਹੀ
ਉਹ ਆ ਗਈ ਆ ਗਈ ਆ ਗਈ ਉਹ ਆਉਂਦੀ ਆ ਕੁੜੀ।
ਆ ਜਾ ਆ ਜਾ।
ਕੋਈ ਨਾ ਤੂੰ ਨਾ ਹੁਣ ਬੋਲੀਂ ਕੁਛ ਉਹਨੂੰ।
ਨਾ ਆਪਾਂ ਤਾਂ ਕਾਹਨੂੰ ਬੋਲਦੇ ਆ ਮਾਸੜ ਜੀ
ਹੋਰ ਬੋਲਣਾ ਕਾਹਨੂੰ ਆ ਪੁੱਤ? ਪਿਆਰ ਨਾਲ ਸਮਝ
ਨਾ ਇਹ ਤਾਂ ਬਥੇਰਾ ਕਰਦੀ ਹੈ ਤੁਹਾਨੂੰ ਯਾਦ ਬਥੇਰਾ ਕਰਦੀ ਤੀ।
ਹਾਂ।
ਹੂੰ
ਆ ਦੇ ਹੁਣ ਬੁਲਾਉਂਦੀ ਆ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ ਪੁੱਤ ਠੀਕ ਹੈ
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਠੀਕ ਹੋ
ਆ ਜਾ ਬਹਿ ਜਾ
ਹਾਂ ਠੀਕ ਹੈ ਬਿਮਾਰ ਨੂੰ ਤਾਂ ਛੱਡ ਕੇ ਆਈ ਸੀ
ਆ ਜਾ ਬਹਿ ਜਾ ਤਾਏ ਕੇ ਬੜਾ ਟਾਈਮ ਲਾਇਆ ਈ ਤੂੰ ਤਾਂ।
ਤਾਈ ਨੇ ਬਿਠਾ ਲਿਆ ਸੀ।
ਅੱਛਾ
ਕਹਿੰਦੀ ਬਹਿ ਜਾ।
ਹੈਂ jassi?
ਹਾਂ ਬਈ।
ਸਮਝਾ
ਹੁਣ ਦੇਖ ਮਾਸੀ ਮਾਸੜ ਵੀ ਬੈਠੇ ਨੇ ਤੂੰ ਵੀ ਉਰੀ ਬੈਠੀ ਹੈ ਸਾਹਮਣੇ।
ਹੂੰ
ਹੁਣ ਗੱਲ ਤਾਂ ਐ ਆ ਭਾਈ ਮਾਸੀ ਤਾਂ ਕਹਿੰਦੀ ਕਹਿੰਦੀ ਬਿਮਾਰ ਮੈਂ ਸੀ। ਤੂੰ ਕਹੀ ਜਾਂਦੀ ਆ ਬਿਮਾਰ ਇਹ ਸੀ ਇਹੀ ਗੱਲ ਮਾਸੜ ਕਹਿੰਦਾ।
ਸਿਰ ਮੇਰਾ ਦੁਖੀ ਜਿਹਾ ਜਾਂਦਾ ਸੀ ਡੈਡੀ।
ਸਿਰ ਤਾਂ ਭਾਈ ਤੜਕੇ ਦੁਖੀ ਜਾਂਦਾ ਸੀ ਮੈਂ ਕਦੋਂ ਕਹਿਣਾ ਨਹੀਂ ਦੁਖਦਾ ਸੀ।
ਫਿਰ ਹਟਿਆ ਸੀ
ਫਿਰ ਕੀ ਹੋ ਗਿਆ ਤੂੰ ਜਵਾਬ ਕਿਉਂ ਦਿੱਤਾ?
ਗੱਲ ਤਾਂ ਉਦੋਂ ਬਾਅਦ
ਊਂ ਕਹਿ ਦਿੰਦੀ ਪਿਆਰ ਨਾਲ ਮੈਂ ਬਿਮਾਰ ਆ।
ਤੇ ਸ- ਤੇ ਸਭ
ਮੈਂ ਕਿਹਾ ਸੀ ਮੰਮੀ ਨੂੰ ਮੈਂ ਚਾਹ ਬਣਾ ਕੇ ਲਿਆ ਦੋ ਡੈਡੀ ਵੀ ਖੇਤੋਂ ਆਏ ਨਾਲ ਮੇਰਾ ਸਿਰ ਦੁਖੀ ਜਾਂਦਾ।
ਤੇ ਸਭ ਤੋਂ ਵੱਡੀ ਗੱਲ
ਮੰਮੀ ਨੇ ਡੈਡੀ ਨੂੰ ਬਣਾ ਕੇ ਲਿਆ ਤੇ ਮੈਨੂੰ ਦਿੱਤੀ ਵੀ ਨਹੀਂ।
ਹਾਂ ਇਹ
ਨਾ ਜਦੋਂ ਮੈਂ
ਫਿਰ ਮਾਸੀ ਇਹ ਗੱਲ ਤੁਹਾਡੀ ਵੀ ਗਲਤ ਹੈ, ਜਿੱਥੇ ਆਪਾਂ ਜਿਹੜਾ ਗਲਤ ਹੈ ਉਹਨੂੰ ਕਹਾਂਗੇ
ਗੱਲ ਸਹੀ ਆ। ਇਹ ਗੱਲ
ਹਾਂ
ਤੁਸੀਂ। ਚੱਲ ਇੱਕ ਦਿਨ ਇਹ ਬਿਮਾਰ ਹੋ ਗਈ ਤੁਸੀਂ ਚਾਹ ਬਣਾ ਲੈਂਦੇ।
ਹਾਂ।
ਪੁੱਤ ਇਹਨੇ ਪਹਿਲਾਂ ਜਵਾਬ ਦੇਤਾ।
ਮੈਂ ਕਿਹਾ ਮੈਂ ਹੌਲੀ ਹੌਲੀ ਬਣਾ ਲਿਆ ਕਰੂੰ
ਪਹਿਲਾਂ ਤਾਂ ਮੈਂ ਕਿਹਾ ਇਹਨੂੰ ਕੰਮ ਦਾ ਉਦੋਂ ਮੈਨੂੰ ਜਵਾਬ ਤਾ। ਫਿਰ ਤੇਰੇ ਮਾਸੜ ਨੇ ਕਿਹਾ ਚਾਹ ਦਾ। ਫਿਰ ਉੱਠ ਕੇ ਚਾਹ ਵੀ ਨਹੀਂ ਬਣਾ ਸਕਦੀ ਫਿਰ ਗੁੱਸੇ ਦੇ ਵਿੱਚ ਮੈਂ ਇਕੱਲੇ ਤੇਰੇ ਮਾਸੜ ਨੂੰ ਫੜਾਤੀ
ਓਹੋ ਉਹ ਕਹਿੰਦੇ ਮੈਨੂੰ ਤਾਂ ਬਣਾਉਣੀ ਨਹੀਂ ਆਉਂਦੀ। ਉਹਨੇ ਐ ਕਹਿਤਾ ਇਹਨੂੰ ਮੈਂ ਭੇਜਤਾ ਮੈਂ ਕਿਹਾ ਚੱਲ ਤੂੰ
ਮੈਂ ਕਿਹਾ ਸੀ ਮੈਡਮ
ਕਿਉਂ ਤੈਨੂੰ ਚਾਹ ਨਹੀਂ ਬਣਾਉਣੀ
ਬਣਾ ਲਿਆ
ਮੈਂ ਕਿਹਾ ਸੀ ਮੈਂ ਹੌਲੀ ਹੌਲੀ ਸਿੱਖ ਜੂੰਗੀ।
ਆਉਂਦੀ ਹੌਲੀ ਹੌਲੀ ਅੱਛਾ ਇੰਨੇ ਮਹੀਨੇ ਹੋ ਗਏ ਤੂੰ ਚਾਹ ਹੀ ਨਹੀਂ ਸਿੱਖ ਸਕੀ ਹੈਗੀ ਤੱਤਾ ਪਾਣੀ ਨਹੀਂ ਬਣਾਉਣਾ ਆਉਂਦਾ ਤੈਨੂੰ।
ਫਿਰ ਹੁਣ
ਇਹਦਾ ਸੌਰੀ ਕਹਿੰਦੇ ਮੈਨੂੰ ਐ ਨਹੀਂ ਪਤਾ ਵੀ ਚਾਹ 'ਚ ਪੈਂਦਾ ਕੀ ਆ।
ਓਹੋ ਬਾਕੀ ਦੇ ਚੱਲ ਮੰਨਿਆ ਕੰਮ ਔਖੇ ਹੁੰਦੇ ਨੇ। ਚਾਹ ਕਿਹੜੇ ਪਾਸੇ ਉਹ ਹੁੰਦੀ ਆ? ਔਖੀ
ਝੂਠ ਬੋਲਦੀ ਐ ਮੈਂ ਮੂੰਹ ਤੇ ਕਹਿੰਨੀ ਐ ਮੇਰੀ ਭੈਣ ਐ ਝੂਠ ਬੋਲਦੀ ਐ
ਸਿਖਾਇਆ ਤਾਂ ਹੈ ਨਹੀਂ ਭਾਬੀ ਤੁਸੀਂ ਨੇ ਮੈਨੂੰ
ਹੁਣ ਭਾਬ ਹੁਣ ਤੇਰੀ ਭਾਬੀ ਸਿਖਾਊ
ਚਾਹ ਇਹਨੂੰ ਬਣਾਉਣੀ ਆਉਂਦੀ ਐ
ਅੱਛਾ
ਸਾਰਾ ਕੁਝ ਤੈਨੂੰ। ਸਿਖਾਇਆ ਹੈ ਨਹੀਂ ਭਾਬੀ ਸਿਖਾਈ ਹੈ ਨਹੀਂ ਭਾਬੀ।
ਤੈਨੂੰ ਚੰਗੀ ਭਲੀ ਚਾਹ ਬਣਾਉਣੀ ਆਉਂਦੀ ਐ ਇਹ ਕੋਈ ਕੰਮ ਨਹੀਂ ਚੱਲਦੇ ਹੈਗੇ।
ਦੇਖ ਪ੍ਰੀਤ ਦੱਸੇ ਤੋਂ ਬਗੈਰ ਆਈ ਆ ਇਹ ਹੈਨਾ?
ਹਾਂ ਸੱਚ ਨਾ ਤੂੰ
ਇਹ ਇਹਦੀ ਗਲਤੀ
ਹਾਂ
ਚੋਰੀ
ਐ ਇਹ ਦੱਸੇ ਤਾਂ ਬਗੈਰ
ਮੈਂ
ਆਈ ਹੈ ਕੀ ਗੱਲ ਹੈ
ਆਈ ਐ
ਮਾਸੀ ਜੀ ਗਲਤੀ ਮੰਨਦੀ ਆ ਵੀ ਇਹ ਬਿਨਾਂ ਦੱਸੇ ਆ ਗਈ।
ਹੂੰ
ਨਾਲੇ ਇਹਦਾ ਇੰਨੀ ਛੇਤੀ ਆਉਣ ਦਾ ਹੱਕ ਨਹੀਂ ਸੀ ਬਣਦਾ।
ਨਾ ਨਾ ਪਹਿਲੀ ਗੱਲ ਤਾਂ ਤੂੰ ਚੱਲ
ਮਾਸੀ ਜੀ ਉਹ ਤਾਂ ਸਾਡੀ ਭਾਬੀ ਚੰਗੀ ਐ ਇਹ ਬਿਨਾਂ ਦੱਸੇ ਆ ਗਈ ਜਿਹਨੇ ਇਹਨੂੰ ਓਟ ਲਿਆ। ਨਹੀਂ ਅਗਲੀ ਚਾਰ ਛਿੱਤਰ ਮਾਰਦੀ ਜਾ ਹੋਰ।
ਹਾਂ
ਨਾ ਪਹਿਲਾਂ ਤਾਂ ਤੂੰ ਇਹ ਗੱਲ ਦੱਸ ਵੀ ਤੂੰ ਬਿਨਾਂ ਦੱਸੇ ਆਈ ਕਿਉਂ? ਹੈ? ਤੇਰਾ ਦੱਸ ਕੇ ਆਉਣ ਦਾ ਹੱਕ ਨਹੀਂ ਬਣਦਾ ਸੀ। ਜੇ ਮੈਂ ਨਾ ਫੋਨ ਕਰਦਾ ਫਿਰ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ। ਨਾਲੇ ਜਦੋਂ ਖੁਸ਼ੀ ਦਾ ਪਾਠ ਰਖਾਉਣੇ ਤੂੰ ਸਫਾਈ ਤੋਂ ਜਵਾਬ ਦਿੰਨੀ ਹੈ ਤੇਰੇ ਹੱਥ ਇੰਨੇ ਵੀ ਨਹੀਂ ਚੱਲਦੇ ਤੂੰ ਝਾੜੂ ਵੀ ਨਹੀਂ ਮਾਰ ਸਕਦੀ।
ਤੂੰ ਇਹਨਾਂ ਪਿੱਛੇ ਲੱਗ ਕੇ ਮੈਨੂੰ ਬੋਲੀ ਜਾਂਦਾ ਜੇ ਤੂੰ ਵੀ ਨਹੀਂ ਰੱਖਣਾ ਮੈਂ ਕਿਤੇ ਹੋਰ ਵਗ ਜਾਂਦੀ ਆ। ਮੈਂ ਤਾਂ ਉਰੇ ਵੀ ਨਹੀਂ ਰਹਿੰਦੀ ਹੈਗੀ ਨਾ ਇੱਥੇ ਜਾਵਾਂ।
ਮੈਂ ਮੂੰਹ ਤੇ ਮਾਰੂੰਗੀ ਥਾਪੜਾ ਘੁਮਾ ਕੇ ਕਿਵੇਂ ਬੋਲਦੀ ਹੈਗੀ? ਉਰੇ ਨਹੀਂ ਰਹਿੰਦੀ।
ਨਾ ਤੂੰ ਵੀ ਇਹਨਾਂ ਪਿੱਛੇ ਲੱਗੀ ਜਾਂਦੀ ਐ।
ਲੱਗੀ ਜਾਨੀ ਐ ਨਾਲੇ ਹੋਰ।
ਸਾਰੇ ਇੱਕੋ ਹੋ ਰਹੇ ਨੇ।
ਜਾ ਭੱਗ ਜਾ ਫਿਰ ਉਰੋਂ ਭੱਜ ਜਾ ਕਿਤੇ। ਭੌਂਕੀ ਜਾਂਦੀ ਹੈਗੀ ਘਰ ਨਹੀਂ ਵਸਾਉਣਾ ਆਉਂਦਾ ਹੈਗਾ ਇਹਨੂੰ ਵੱਡੀ ਰਕਾਨ ਨੂੰ ਉਰੇ ਤਿੰਨ ਸਾਲ ਹੋ ਗਏ ਮੇਰਾ ਤਾਂ ਕਦੇ ਲਾਂਭਾ ਨਹੀਂ ਆਇਆ ਹੈਗਾ।
ਖਾਣ ਨੂੰ ਤਾਂ ਘਰੇ ਦਿੰਦਾ ਹੁੰਦਾ ਕੋਈ ਹੋਰ ਨਹੀਂ ਦਿੰਦਾ ਹੁੰਦਾ।
ਦੇਖ ਲਿਆ ਹੁਣ ਤੁਹਾਡੇ ਸਾਹਮਣੇ ਵੀ ਬੋਲੀ ਜਾਂਦੀ ਆ।
ਤੁਸੀਂ ਇਹਨਾਂ ਨੂੰ ਸਿਰ ਚੜਾਈ ਜਾਂਦੇ ਹੋ ਮੇਰੇ।
ਕਿੰਨਾਂ ਨੂੰ ਸਿਰ ਚੜਾਈ ਜਾਂਦੇ ਬੋਲੀ ਜਾਂਦੀ ਆ ਜਿਆਦੇ।
ਐ ਕਾਹਤੋਂ ਬੋਲਦੀ ਐ jassi
ਉਰੇ ਵੜਨ ਵੀ ਨਹੀਂ ਦਿੰਦਾ ਹੈਗਾ ਫਿਰ ਭਾਈ ਭਰਜਾਈ ਨੇ ਤੈਨੂੰ ਇੱਕ ਗੱਲ ਸੁਣ ਲਈ ਮੇਰੀ। ਨਾ ਘਰ ਦੀ ਨਾ ਘਰ ਦੀ।
ਨਾ ਤੇਰੇ ਤੇਰੇ ਗੁੱਸੇ ਲੱਗਦੇ ਨਹੀਂ ਤੇਰੇ ਮਾਂ-ਬਾਪ ਨੇ ਹੁਣੇ।
ਦੇਖ ਲਿਆ ਪ੍ਰੀਤ।
ਤੁਸੀਂ ਮੇਰੀ ਗੱਲ ਸੁਣੋ ਬਾਈ ਗੱਲ ਤਾਂ ਤੁਹਾਨੂੰ ਨਿਬੇੜਨੀ ਪਊਗੀ। ਮਾਸੀ ਜੀ ਇਹ ਤਾਂ ਬੌਲੀ ਐ ਇਹਦਾ ਤਾਂ ਥਾਪੜਿਆਂ ਨਾਲ ਗਾਹ ਪਾ ਦੇ
ਚੱਲ ਕੋਈ ਨਾ ਪੁੱਤ ਇਹਨੂੰ ਸਮਝਾ ਕੇ ਭੇਜ ਦਿਓ। ਅਸੀਂ ਤਾਂ ਕੁਛ ਨਹੀਂ ਕਹਿੰਦੇ। ਜਿਵੇਂ ਤੁਸੀਂ ਕਹੋਗੇ ਨਾ ਅਸੀਂ ਤਾਂ ਉਵੇਂ ਕਰਾਂਗੇ।
ਮੇਰੀ ਗੱਲ ਸੁਣ। ਠੀਕ ਹੈ ਨਾ? ਮਾਂ ਨਹੀਂ ਹੈਗੀ ਆਪਣੇ ਤੈਨੂੰ ਪਤਾ ਹੈ ਇਸ ਗੱਲ ਦਾ।
ਕਿ ਨਹੀਂ
ਮੇਰੀ ਸੱਸ ਨੂੰ ਮੈਂ ਆਪਦੀ ਮਾਂ ਸਮਝਦੀ ਆ ਤੂੰ ਆਪਦੀ ਸੱਸ ਨੂੰ ਆਪਦੀ ਮਾਂ ਸਮਝ। ਮੈਂ ਤਾਂ ਮੂੰਹ ਤੇ ਕਹਿੰਨੀ ਆ ਭਾਈ ਭਰਜਾਈ ਸਦਾ ਕੰਮ ਨਹੀਂ ਆਉਂਦੇ ਸਾਸੇ ਕੰਮ ਆਊਗੀ ਤੇਰੇ।
ਨਾ ਉਹ ਬਾਹਰ ਕਮਾਈਆਂ ਕਰਦੇ ਤੈਨੂੰ ਸ਼ਰਮ ਨਹੀਂ ਆਉਂਦੀ?
ਹਾਂ ਪੇਕਿਆਂ ਦੇ ਬਾਹਰ ਚ ਬੈਠੀ ਤੂੰ ਚੰਗੀ ਨਹੀਂ ਲੱਗਣੀ।
ਨਾਲੇ ਕੱਲੀ ਐ ਇਹਦੀ ਕਿਹੜਾ ਕੋਈ ਦਰਾਣੀ ਜਠਾਣੀ ਐ ਵੀ ਸਰੀਕਾ ਹੋਊਗਾ ਵੈਸੇ ਦਾ।
ਗੱਲ ਤਾਂ ਉਹੀ ਆ ਭਾਈ
ਨਾ ਤੇਰੇ ਕਹਾ ਨਣਦ ਹੈਗੀ ਕੋਈ ਐਸ਼ ਕਰਦੀ ਐ ਤੂੰ।
ਪੁੱਤ ਆ ਤੁਹਾਡੇ ਮਾਸੜ ਨੂੰ ਪੁੱਛ ਲਓ ਇੱਕ ਵਾਰੀ ਮੇਰੇ ਨਾਲ ਲੜ ਪੈਂਦਾ ਪਰ ਇਹਨੂੰ ਨੀ ਕੁਛ ਕਹਿੰਦਾ। ਮੈਂ ਤਾਂ ਕਹਿੰਦੀ
ਐਨੇ ਚੰਗੇ ਤੈਨੂੰ ਸੱਸ ਸਹੁਰਾ ਮਿਲੇ ਨੇ
ਮਾਸੜ ਦਾ ਤਾਂ ਮਾਸੀ ਪਤਾ ਹੀ ਐ ਮਾਸੜ ਨੂੰ ਤਾਂ ਹੁਣ ਪ- ਹੂੰ
ਮਾਸੀ ਜੀ ਇਹਦੇ ਵੱਲੋਂ ਅਸੀਂ ਗਲਤੀ ਮ- ਮੰਨਦੇ ਆ ਜੇ ਇਦੂੰ ਬਾਅਦ ਇਹਦਾ ਕੋਈ ਵੀ ਲਾਂਭਾ ਆ ਗਿਆ ਅਸੀਂ ਦੇਣਦਾਰ ਆ। ਚੱਲ ਮਾਫੀ ਮੰਗ।
ਮਾਫ ਕਰ ਦੋ ਮੰਮੀ ਮੈਨੂੰ
ਖੜੀ ਹੋ ਕੇ ਮਾਫੀ ਮੰਗ ਲੈ ਬੰਦਿਆਂ ਵਾਂਗੂ ਖੜੀ ਹੋ ਕੇ। ਖੜੀ ਹੋ ਕੇ ਮਾਫੀ ਮੰਗ
ਚੱਲ ਕੋਈ ਨਾ ਪੁੱਤ ਬਹਿ ਜਾ।
ਮਾਫ ਕਰ ਦੋ ਮੰਮੀ ਮੈਨੂੰ
ਚੱਲ ਕੋਈ ਨਹੀਂ ਮਾਫੀ ਹੈਗਾ ਧੀ
ਹਾਂ
ਸਾਰਾ ਕੰਮ ਕਰ ਲਿਆ ਕਰੂੰਗੀ ਮੈਂ ਹੁਣ।
ਪੁੱਤਾਂ ਨੂੰ ਕੋਈ ਨਹੀਂ ਕੋਈ ਗੱਲ ਨਹੀਂ ਪੁੱਤ ਮਾਫੀ ਵਾਲੀ ਕਿਹੜੀ ਗੱਲ ਹੈ? ਨਾਲੇ ਧੀ ਪੁੱਤਾਂ ਨੂੰ ਕੌਣ ਕੁਛ ਕਹਿੰਦਾ ਹੁੰਦਾਗਾ? ਸਿਰਫ ਸਮਝਾਉਂਦਾ ਹੁੰਦਾਗਾ। ਚੱਲ ਕੋਈ ਗੱਲ ਨਹੀਂ ਦਸ ਦਿਨ ਰਹਿ ਪਈ ਤੂੰ ਕੰਮ ਸਿੱਖ ਕੇ ਆ ਜੀ ਜਿਹੜਾ ਕੋਈ ਤੈਨੂੰ ਨਹੀਂ ਆਉਂਦਾ। ਠੀਕ ਆ ਪੁੱਤ?
ਹਾਂ ਮੰਮੀ 10 ਦਿਨਾਂ 'ਚ ਮੈਂ ਸਾਰੇ ਕੰਮ ਸਿੱਖ ਜੂ ਭੈਣ ਤੋਂ ਉਰੀ ਰਹਿ ਜੂਗੀ ਭੈਣ ਫਿਰ ਫਿਰ ਆ ਜੂੰਗੀ ਮੈਂ।
ਚੱਲ ਚੰਗਾ ਬਹਿ ਜਾ ਆ ਜਾ ਹੁਣ ਹੁਣ ਬਾਲੀ ਭੋਲੀ ਜੀ ਬਣੀ ਜਾਨੀ ਐ। ਐਦੂ ਬਾਅਦ ਜੇ ਕੋਈ ਲਾਂਭਾ ਆ ਗਿਆ ਨਾ ਤਾਂ ਸਾਡੇ ਬੜੀ ਉੱਥੇ ਨਾ ਉਰੇ ਵੜਨ ਦੀ ਲੋੜ ਤੈਨੂੰ ਆਪਦਾ ਕਿਤੇ ਮਰਜ਼ੀ ਜਾਈ।
ਹੁਣ ਕੋਈ ਲਾਂਭਾ ਨਹੀਂ ਆਉਂਦਾ ਭੈਣੇ।
ਇਹ ਮਾਸੀ ਜੀ ਸਾਡਾ ਤੁਹਾਡੇ ਨਾਲ ਵਾਅਦਾ ਹੈ। 10 ਦਿਨ ਮੈਂ ਉਰੀ ਰਹੂੰਗੀ ਮਾਸੜ ਜੀ ਇਹਨੂੰ ਪੂਰਾ ਕੰਮ ਸਿਖਾ ਕੇ ਭੇਜੂੰਗੀ। ਨਾਲੇ ਜੇ ਇਦੂੰ ਬਾਅਦ ਤੁਹਾਡੇ ਮੂਹਰੇ ਬੋਲ ਪਈ ਤੁਸੀਂ ਮੈਨੂੰ ਫੋਨ ਕਰਨਾ ਹੈ।
ਚੰਗਾ
ਠੀਕ ਆ ਪੁੱਤ।
ਹਾਂ।
ਚੰਗਾ ਧੀ।
ਭਾਬੀ ਚਾਹ ਉਬਲ ਗਈ ਹੋਣੀ। ਹੋਰ ਬਣਾ ਲਿਓ ਨਾਲੇ ਰੋਟੀ ਰੂਟੀ ਬਣਾ ਲਓ ਦੋਹੇ ਜਣੀਆਂ ਲੱਗ
ਹਾਂ ਸੱਚ ਮੈਂ ਤਾਂ ਭੁੱਲ ਹੀ ਗਈ ਹੂੰ।
ਨਾ ਨਾ ਨਾ
ਕੇ ਫੇਰ ਇਹ
ਨਾ ਪੁੱਤ
ਨਾ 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 ਕਿਉਂ ਲੈ ਨਾ ਨਾ ਬਈ ਐ ਨਹੀਂ ਅਸੀਂ
ਸਿੱਖੇਂਗੀ ਰੋਟੀ ਨਾ ਰੋਟੀ ਖਵਾ ਕੇ ਤੋਰਾਂਗੇ
ਨਾ ਰੋਟੀ
ਤੋਰਦੇ ਕੀ ਗੱਲ ਆ?
ਜਾ। ਭਾਬੀ ਨਾਲ ਲੱਗ ਜਾ ਨਾਲੇ ਚਾਹ ਲੈ
ਕੱਲ ਨੂੰ ਹੈਪੀ ਸਾਨੂੰ ਲਾਂਭਾ ਦੇਊਗਾ।
ਹਾਂ ਭੈਣੇ ਮੈਂ ਬਣਾ ਕੇ ਲਿਆਉਂਦੀ ਹਾਂ।
ਅੱਜ ਤੋਂ ਲੱਗੇਂਗੀ ਜੇ ਫੇਰ ਇਹ 10 ਦਿਨ ਪੂਰੇ ਹੋਣਗੇ ਤੇਰੇ।
ਕਿੱਡੀ ਕੁ ਗੱਲ ਆ ਇਹ ਇਹ ਤਾਂ ਕੋਈ ਗੱਲ ਵੀ ਨਹੀਂ ਵਾਲੀ ਵੱਡੀ।
ਚੱਲ ਕੋਈ ਨਾ ਮਾਸੀ ਜੀ ਹੁਣ ਤਾਂ ਸੁੱਖ ਨਾਲ ਮਾਫੀ ਮੰਗ ਲਈ ਇਹ ਤਾਂ ਇੰਨੀ ਢੀਠ ਹੈ ਨਹੀਂ ਹਿੰਡਣ ਇਹਨੇ ਤਾਂ ਕਦੇ ਕਿਸੇ ਤੋਂ ਮਾਫੀ ਨਹੀਂ ਮੰਗੀ ਤੀ।
ਹਾਂ ਪੁੱਤ ਕੋਈ ਨਹੀਂ ਓਹੋ।
ਚਲੋ।
ਹਾਂ।
ਵਧੀਆ
ਚੱਲ ਕੋਈ ਨਹੀਂ
ਉਹ ਤੁਸੀਂ ਮਾੜਾ
ਹੀ ਹੋ ਗਿਆ ਜੋ ਵੀ
ਉਹ
ਆਪੇ ਸਿਆਣੀ
ਜਿਹਾ
ਐ ਨਿਆਣੀ ਵੀ ਐ ਮਾਂ ਵਾਰੀ ਐ ਮੈਨੂੰ ਤਾਂ ਤਰਸ ਆਉਂਦਾ ਮੈਂ ਤਾਂ ਵੱਡੀ ਆ ਚੱਲ ਮੇਰੇ ਤਾਂ ਸਰ ਗਿਆ।
ਹਾਂ ਆਈ ਭਾਈ ਮੈਂ ਸੋਚ ਜਾਨਾ
ਇਹਦਾ ਨਿਆਣੀ ਦਾ ਬਸ ਤਰਸ ਜਾਂਦਾ ਹੈ।
ਕੋਈ ਗੱਲ ਨਹੀਂ ਪੁੱਤ ਹੌਲੀ ਹੌਲੀ ਸਮਝ ਜੂਗੀ। ਐ ਸੀ ਜੇ ਇੱਕੋ ਦਮ ਅਸੀਂ ਕੁਛ ਕਹਿੰਦੇ ਆ ਤਾਂ ਗੱਲ ਵੱਧਦੀ ਸੀ। ਹੁਣ ਤੁਹਾਡੇ ਕੋਲੇ ਆ ਗਈ ਨਾ।
ਉਹ ਹੈ ਕੀ ਕਹਿੰਦੇ ਹੁੰਦੇ ਨੇ ਮਾਸੜ ਜੀ ਉਹ ਹੈਪੀ ਨੂੰ ਕਰ ਦਿਓ ਮਾੜਾ ਜਿਹਾ ਫੋਨ ਤਾਂ ਮੇਰੇ ਨਾਲ ਹੋ ਗਈ ਸੀ ਗੱਲ।
ਗੱਲ ਠੰਡੀ ਪਈ
ਅੱਛਾ।
ਮੈਂ ਕਿਹਾ ਵੀ ਆਉਣਗੇ ਅੱਜ ਮਾਸੀ ਮਾਸੜ ਕਰ ਲਾਂਗੇ ਗੱਲ ਕੋਈ ਨਹੀਂ। ਉਹ ਕਹਿੰਦਾ ਤੁਸੀਂ ਮਾੜਾ ਮੋਟਾ ਸਮਝਾ ਦਿਓ ਯਾਰ ਮੈਂ ਬਾਹਰ ਰਹਿਣਾ।
ਚੱਲ ਕੋਈ ਨਾ ਕੋਈ ਨਾ।
ਪੁੱਤ ਬਾਲਾ ਤੇ ਉਹ ਤੇ ਟੈਨਸ਼ਨ ਨਹੀਂ ਪਾਉਂਦੇ ਅਸੀਂ।
ਹਨਾ ਹਾਂ ਚਲੋ ਬਾਹਰ ਰਹਿੰਦਾ ਮਾਸੀ ਹਰੇਕ ਗੱਲ ਘਰ ਦੀ ਦੱਸੀ ਵੀ ਨਹੀਂ ਜਾਂਦੀ ਹੁੰਦੀ। ਹੂੰ ਕੋਈ ਗੱਲ ਨਹੀਂ। ਲੈ ਲਿਆਵਾਂ ਫਿਰ ਰੋਟੀ ਰੋਟੀ ਕਹਾ ਉਹਨਾਂ ਨੂੰ ਹਾਂ ਚਲੋ ਕੋਈ ਨਹੀਂ
ਹਾਂ ਲਿਆਓ ਕੁਛ ਬਣਾਓ।
ਮੈਨੂੰ ਤਾਂ ਧੀਏ ਤੂੰ ਬਹੁਤ ਸਿਆਣੀ ਲੱਗਦੀ ਐ। ਸੱਚੀ ਗੱਲ ਆ। ਤੇਰੇ ਵਰਗੀਆਂ ਧੀਆਂ ਤਾਂ ਕਿਸਮਤ ਵਾਲੀਆਂ ਨੇ ਕਿਸੇ ਨੂੰ ਹੀ ਮਿਲਦੀਆਂ ਨੇ। ਹਨਾ?
ਹਾਂ ਜੀ ਇਹ ਤਾਂ ਹੈ। ਚਲੋ ਹੈ ਤਾਂ ਕੁੜੀ ਉਹ ਵੀ ਸਿਆਣੀ ਆ। ਚੱਲ ਜਵਾਕੜੀ ਹੈਗੀ ਹੌਲੀ ਹੌਲੀ ਕੰਮ ਸਿੱਖ ਜੂ ਬੋਲਣਾ ਸਿੱਖ ਜੂ।
ਹੂੰ
ਤੂੰ ਵੀ ਮਾੜਾ ਜਿਹਾ ਉਹਦੇ ਨਾਲ ਪਿਆਰ ਨਾਲ ਰਿਹਾ ਕਰ।
ਮੈਂ ਤਾਂ ਕੁਛ ਨਹੀਂ ਕਹਿੰਦੀ ਮੈਂ ਤਾਂ ਇੱਕ ਤੋਂ ਦੋ ਨਹੀਂ ਕਹਿੰਦੀ ਅੱਜ ਤੋਂ ਬਾਅਦ।
ਉਹ ਮਾਸਟਰ ਜੀ ਆਜੋ ਅੰਦਰ ਹੀ ਲਾਤੀ ਚਾਹ ਆਜੋ ਉੱਥੇ ਹੀ ਪੀ ਲਿਓ ਪੱਖੇ ਥੱਲੇ ਆਜੋ
ਚੱਲ।
ਹੋਰ ਚਲੋ।
ਆਜੋ
ਚਲੋ ਆ ਜਾਓ ਉੱਥੇ ਹੀ ਪੀ ਲੈਂਦੇ।
ਆਜੋ।